RSS ਦੇ ਏਜੰਟਾਂ ਨਾਲ ਕਿ ਇੱਕ ਕੌਮ ਦਾ ਜਥੇਦਾਰ ਉਹਨਾਂ ਨਾਲ ਅੱਧੀ ਰਾਤ ਕੀ ਮੀਟਿੰਗਾਂ ਕਰ ਰਿਹਾ ਸੀ, ਕਿਹੜੀਆਂ ਇਹੋ ਜਿਹੀਆਂ ਪਾਲਿਸੀਆਂ ਚੱਲ ਰਹੀਆਂ ਸੀ।
ਹੂੰ।
ਤੇ ਫਿਰ ਉਹ ਆਪ ਕਹਿ ਰਹੇ ਨੇ ਕਿ ਆਲੇ ਦੁਆਲੇ ਸ਼ਰਾਬ ਚੱਲ ਰਹੀ ਸੀ, ਮੀਟ ਮੱਛੀ ਚੱਲ ਰਹੀ ਸੀ। ਜੇ ਇੰਨਾ ਕੁਛ ਆਲੇ ਦੁਆਲੇ ਚੱਲ ਰਿਹਾ ਸੀ, giani harpreet singh ਜੀ ਰਾਤ ਨੂੰ ਕਰ ਕੀ ਰਹੇ ਸੀ ਉੱਥੇ ਫਿਰ?
ਕੀ ਗੱਲ, ਹਰ ਦੂਜੇ ਤੀਜੇ ਦਿਨ ਤੁਸੀਂ giani harpreet singh ਦੇ ਉੱਤੇ ਕੁਛ ਨਾ ਕੁਛ ਪੋਸਟਾਂ ਪਾ ਦਿੰਦੇ ਹੋ, ਕਦੇ ਕੋਈ ਫੋਟੋਆਂ ਕੱਢ ਲੈਂਦੇ ਹੋ।
ਕੌਮ ਦੀ ਮਹਾਨ ਪਦਵੀ ਤੇ ਬੈਠ ਕੇ ਬੰਦਾ ਸ਼ੜਯੰਤਰ ਰਚੇ, ਉਹ ਦੁੱਖ ਦੀ ਗੱਲ। ਹੁਣ ਹਰਪ੍ਰੀਤ ਸਿੰਘ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ, 5 ਸਟਾਰ ਰੈਡੀਸਨ ਹੋਟਲ ਦੀਆਂ ਤਸਵੀਰਾਂ, ਅੱਧੀ ਰਾਤ ਦੀਆਂ ਤਸਵੀਰਾਂ ਨੇ।
ਹੂੰ ਹੂੰ
ਜਿਹੜੇ ਹਾਲ ਦੇ ਵਿੱਚ ਸ਼ਰਾਬ ਚੱਲਦੀ ਹੋਵੇ, ਮੀਟ ਮੱਛੀ ਚੱਲਦੀ ਹੋਵੇ, ਉਹ ਹਾਲ ਦੇ ਵਿੱਚ ਹੱਥ 'ਚ ਕਿਰਪਾਨ ਫੜ ਕੇ ਵੀ ਹਰਪ੍ਰੀਤ ਸਿੰਘ ਜੀ ਉੱਥੇ ਬੈਠੇ ਹੋਣ, ਫਿਰ ਇਹੋ ਜਿਹੀ ਕਿਹੜੀ ਮੀਟਿੰਗ ਚੱਲ ਰਹੀ? ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜੇ ਮੈਂ ਇਹ ਗੱਲਾਂ ਕਰਕੇ ਇਹਨਾਂ ਨੂੰ ਦੇ ਪਰਦਾ ਚੱਕ ਕੇ ਇਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਉਜਾਗਰ ਕਰਕੇ ਮੈਂ ਫਖਰ ਮਹਿਸੂਸ ਕਰ ਰਿਹਾ, ਐਡੀ ਇਹ ਗੱਲ ਨਹੀਂ ਹੈਗੀ, ਦੁੱਖ ਲੱਗਦਾ।
ਹੂੰ। ਝਿੰਜਰ ਸਾਹਿਬ, ਅੱਜ ਦੁੱਖ ਕਿਉਂ ਜਾਗਿਆ, ਉਦੋਂ ਦੁੱਖ ਕਿਉਂ ਨਹੀਂ ਜਾਗਿਆ ਜਦੋਂ ਉਹ ਤੁਹਾਡੀ ਹਮਾਇਤ ਦੇ ਵਿੱਚ ਖੜੇ ਸੀਗੇ?
ਐਂ ਤਾਂ ਫਿਰ ਜੇ ਮੈਂ ਇਹ ਉਲਟਾ ਸਵਾਲ ਹਰਪ੍ਰੀਤ ਸਿੰਘ ਜੀ ਨੂੰ ਪੁੱਛਾਂ ਕਿ ਅੱਜ ਤੁਸੀਂ akalidal ਨੂੰ ਇੰਨਾ ਭੰਡਦੇ ਹੋ, ਜਦੋਂ 5 ਸਾਲ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਦੋਂ ਤੱਕ ਕਦੇ ਇੱਕ ਸ਼ਬਦ ਨਹੀਂ ਬੋਲੇ।
ਹੂੰ।
ਆਪ ਕਹਿ ਰਹੇ ਨੇ ਕਿ ਵੱਖਰੇ ਚੁੱਲ੍ਹੇ ਸਮੇਟ ਕੇ ਇੱਕ ਚੁੱਲ੍ਹਾ ਕਰੋ, ਹੁਣ ਵੱਖਰਾ ਚੁੱਲ੍ਹਾ ਸਮੇਟ ਕੇ ਮਤਲਬ ਬਣਾ ਕੇ ਬਹਿ ਗਏ। ਵੱਖਰਾ ਚੁੱਲ੍ਹਾ ਬਣਾ ਕੇ ਨਹੀਂ ਬੈਠੇ, ਵੱਖਰੇ ਚੁੱਲ੍ਹੇ ਦੇ ਉੱਪਰ ਰੱਖ ਕੇ ਕੜਾਹੀ ਆਪ ਹੀ ਬਹਿ ਗਏ ਵਿੱਚ ਉੱਥੇ।
ਵੱਖਰਾ ਚੁੱਲ੍ਹਾ ਉਹ ਕਹਿੰਦੇ ਤੁਸੀਂ ਹੋ, ਭਗੌੜੇ ਹੋ ਤੁਸੀਂ ਅਕਾਲ ਤਖਤ ਤੋਂ।
ਦੇਖੋ, ਅਕਾਲ
sukhbir badal ਭਗੌੜਾ, ਪੂਰੀ ਲੀਡਰਸ਼ਿਪ ਭਗੌੜੀ ਆ, ਅਸੀਂ ਭਗੌੜੇ ਨਹੀਂ ਆ। ਉਹ ਕਹਿੰਦੇ
ਤਖਤ ਸਾਹਿਬ ਨੂੰ ਜਦੋਂ ਜਥੇਦਾਰ ਸੀ ਉਦੋਂ ਵੀ ਕਹਿੰਦੇ ਮੇਰੀਆਂ ਮੰਤਰੀ ਨਾਲ ਯਾਰੀਆਂ ਨੇ।
ਦਿੱਲੀ ਨਾਲ ਯਾਰੀ ਤਾਂ akalidal ਦੀ ਰਹੀ ਹੈ, ਭਾਰਤੀ ਜਨਤਾ ਪਾਰਟੀ ਦੇ ਨਾਲ 80 ਤੋਂ ਲੈ ਕੇ akalidal ਗੱਠਜੋੜਾਂ 'ਚ ਰਿਹਾ।
akalidal ਦੀ ਪਤਾ ਕੀ ਗੱਲ ਹੈ, akalidal ਦਾ ਸਮਝੌਤਾ ਰਿਹਾ ਤੇ ਸਮਝੌਤਾ ਸ਼ਰਤਾਂ ਤੇ ਹੁੰਦਾ, ਤੇ ਅਸੀਂ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਸੀਗੇ।
ਉਹ ਤੁਹਾਡੇ ਤੇ ਵੀ ਕਹਿੰਦੇ sarabjit jhinjer ਮੇਰੇ ਨਾਲ ਇਸੇ ਸੋਫੇ ਤੇ ਬੈਠ ਕੇ ਇਸੇ ਦਫ਼ਤਰ 'ਚ ਪ੍ਰਧਾਨਗੀਆਂ ਵੰਡਦਾ ਰਿਹਾ ਹੈਗਾ।
ਮੈਂ ਚੈਲੰਜ ਕਰਦਾ ਤਜਿੰਦਰ ਸਿੰਘ ਸਰਾਂ ਨੂੰ, ਇਹ ਗੱਲ ਸਾਬਤ ਕਰੇ।
ਹੂੰ
ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਸਕਦਾ, ਨਾ ਹੀ ਮੈਂ ਤਜਿੰਦਰ ਸਿੰਘ ਨਾਂ ਦਾ ਕਦੇ ਨਾਂ ਸੁਣਿਆ ਸੀ ਪਹਿਲਾਂ।
ਹੂੰ ਹੂੰ।
ਇਸ ਤੋਂ ਪਹਿਲਾਂ ਮੇਰੇ ਕੋਲ ਫੋਟੋਆਂ ਆਈਆਂ, ਸਾਰੀ ਸਟੱਡੀ ਕੀਤੀ ਗਈ, ਦੱਸਿਆ ਬੰਦਿਆਂ ਨੇ ਮੈਨੂੰ ਕਿ ਇਹ ਜਿਹੜਾ ਹੈ ਤਜਿੰਦਰ ਸਿੰਘ ਸਰਾਂ ਹੈ।
ਤੁਸੀਂ ਕਰ ਸਕਦੇ ਹੋ, ਉਹਨਾਂ ਦਾ ਪ੍ਰੂਫ ਕਰ ਸਕਦੇ ਹੋ ਕਿ RSS ਦੀ ਵਿਚਾਰਧਾਰਾ ਨੂੰ ਕਿਵੇਂ ਉਹ ਪੰਜਾਬ ਦੇ ਵਿੱਚ ਇੰਪਲੀਮੈਂਟ ਕਰ ਰਹੇ ਆ?
ਉਹ ਵੀ ਸਾਰਾ ਕੁਝ ਕੱਢ ਲਾਂਗੇ, ਨਿੱਕਰ ਵਾਲੀਆਂ ਫੋਟੋ ਕੱਢ ਲਾਂਗੇ ਕਿਤੋਂ ਨਾ ਕਿਤੋਂ, ਉਹ ਵੀ ਕੱਢੇ ਲਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, HR Punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। ਯੂਥ akalidal ਦੇ ਪ੍ਰਧਾਨ sarabjit singh jhinjer ਦੇ ਵੱਲੋਂ ਕੁਝ ਤਸਵੀਰਾਂ giani harpreet singh ਦੀਆਂ ਵਾਇਰਲ ਕੀਤੀਆਂ ਜਾਂਦੀਆਂ ਨੇ, ਜਿਸ ਦੇ ਉੱਤੇ ਉਹ ਵੱਡੇ ਐਲੀਗੇਸ਼ਨ ਲਾਉਂਦੇ ਆ ਕਿ giani harpreet singh ਦੇਖੋ 5 ਸਿਤਾਰਾ ਹੋਟਲ ਦੇ ਅੰਦਰ ਬੈਠ ਕੇ RSS ਦੇ ਏਜੰਟਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ।
ਉਸ ਇਨਸਾਨ ਤਜਿੰਦਰ ਸਰਾਂ, ਜਿਸ ਨੂੰ RSS ਦਾ ਏਜੰਟ ਝਿੰਜਰ ਦੇ ਵੱਲੋਂ ਆਖਿਆ ਗਿਆ, ਉਸ ਦੇ ਨਾਲ ਵੀ ਸਾਡੇ ਚੈਨਲ ਦੇ ਵੱਲੋਂ ਗੱਲਬਾਤ ਕੀਤੀ ਗਈ। ਉਹਨਾਂ ਨੇ ਉਸ ਤੇ ਕਿਹਾ ਕਿ ਮੈਂ RSS ਦਾ ਲਈ ਕੰਮ ਨਹੀਂ ਕਰ ਰਿਹਾ, ਮੈਂ ਤਾਂ bjp ਦੇ ਲਈ ਕੰਮ ਕਰ ਰਿਹਾ ਤੇ ਸਾਡੀ ਨਿੱਜੀ ਮਿਲਣੀ ਸੀ। ਅੱਜ sarabjit singh jhinjer ਸਾਡੇ ਨਾਲ ਮੌਜੂਦ ਰਹਿਣਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਕਿਸ ਬਿਹਾਫ ਦੇ ਉੱਤੇ ਇੰਨੇ ਵੱਡੇ ਐਲੀਗੇਸ਼ਨ ਜਿਹੜੇ giani harpreet singh ਦੇ ਉੱਤੇ ਲਗਾਏ ਤੇ ਲਗਾਤਾਰ akalidal giani harpreet singh ਦੇ ਬਾਰੇ ਇਹ ਚਰਚਾ ਕਰਦਾ ਆ ਰਿਹਾ ਕਿ ਉਹ bjp ਤੇ RSS ਦੀ ਮਨਸ਼ਾ ਨੂੰ ਪੰਜਾਬ ਦੇ ਅੰਦਰ ਕਾਮਯਾਬ ਕਰ ਰਹੇ ਨੇ। ਝਿੰਜਰ ਸਾਹਿਬ, HR Punjab ਤੇ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਠੀਕ ਹੋ?
ਚੜ੍ਹਦੀ ਕਲਾ।
ਕੀ ਗੱਲ, ਹਰ ਦੂਜੇ ਤੀਜੇ ਦਿਨ ਤੁਸੀਂ giani harpreet singh ਦੇ ਉੱਤੇ ਕੁਛ ਨਾ ਕੁਛ ਪੋਸਟਾਂ ਪਾ ਦਿੰਦੇ ਹੋ, ਕਦੇ ਕੋਈ ਫੋਟੋਆਂ ਕੱਢ ਲੈਂਦੇ ਹੋ, ਜੇ ਉਹਨਾਂ ਨੇ ਰੋਟੀ ਖਾ ਲਈ ਕਿਸੇ ਨਾਲ ਜਾ ਕੇ ਹੋਟਲ ਦੇ ਅੰਦਰ ਤਾਂ ਤੁਸੀਂ ਉਹਦੇ ਤੇ ਵੀ ਕਿੰਤੂ ਪਰੰਤੂ ਕਰਨ ਲੱਗ ਗਏ।
ਦੇਖੋ, ਹਰਪ੍ਰੀਤ ਸਿੰਘ ਦੇ ਖਿਲਾਫ ਤੁਸੀਂ ਕਿਹਾ ਵੀ ਤੀਜੇ ਦਿਨ ਬੋਲਣ ਲੱਗ ਜਾਂਦੇ ਹੋ, ਪਰ ਮੈਨੂੰ ਲੱਗਦਾ ਕਿ ਬਹੁਤ ਥੋੜ੍ਹਾ ਬੋਲਦੇ ਆ।
ਹੂੰ ਹੂੰ
ਜੇ ਤੁਸੀਂ ਉਹਨਾਂ ਦੇ ਮੁਕਾਬਲੇ ਦੇਖੋਗੇ ਤਾਂ ਉਹਨਾਂ ਦਾ ਸੁਧਾਰ ਲਹਿਰ ਬਣਨ ਤੋਂ ਲੈ ਕੇ, ਜਦੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਬਾਅਦ ਸੁਧਾਰ ਲਹਿਰ ਬਣਦੀ ਹੈ 2024 'ਚ, ਤੇ 2025 ਦਾ ਐਂਡ ਆ ਚੱਲਿਆ, ਹੁਣ ਤੱਕ ਸੁਧਾਰ ਲਹਿਰ ਬਣੀ, ਸੁਧਾਰ ਲਹਿਰ ਤੋਂ ਬਾਅਦ ਗਰਦਾਰ ਲਹਿਰ ਬਣੀ, ਗਰਦਾਰ ਲਹਿਰ ਤੋਂ ਬਾਅਦ ਫਿਰ ਵੱਖਰਾ ਚੁੱਲ੍ਹਾ ਬਣਿਆ, ਵੱਖਰੇ ਚੁੱਲ੍ਹੇ ਤੋਂ ਬਾਅਦ ਹੁਣ ਪੁਨਰ ਸਰਜੀਤ ਕਹਿੰਦੇ ਹੋ ਗਏ ਅਸੀਂ।
ਹੂੰ
ਪਰ ਸੁਧਾਰ ਲਹਿਰ, ਕੁਦਾਰ ਲਹਿਰ, ਪੁਨਰ ਸਰਜੀਤ, ਵੱਖਰਾ ਚੁੱਲ੍ਹਾ, ਸਾਰਿਆਂ ਦਾ ਨਾਂ ਚੇਂਜ ਹੁੰਦੇ ਜਾਈਏ, ਪਰ ਏਜੰਡਾ ਇੱਕੋ ਰਿਹਾ ਕਿ 100% ਉਹਨਾਂ ਦੇ ਪੇਜ ਚੈੱਕ ਕਰ ਲਓ, ਸੋਸ਼ਲ ਮੀਡੀਆ ਅਕਾਊਂਟ ਚੈੱਕ ਕਰ ਲਓ ਕਿ ਸਿਰਫ ਤੇ ਸਿਰਫ ਸ਼੍ਰੋਮਣੀ akalidal, ਸ਼੍ਰੋਮਣੀ akalidal ਦੀ ਲੀਡਰਸ਼ਿਪ, ਖਾਸ ਕਰਕੇ ਸ਼੍ਰੋਮਣੀ akalidal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਦੇ ਖਿਲਾਫ ਕੂੜ ਪ੍ਰਚਾਰ, ਝੂਠ, ਮਤਲਬ ਹਰ ਰੋਜ਼ ਕੂੜ ਪ੍ਰਚਾਰ ਹੀ ਕਰਿਆ।
ਹੂੰ ਹੂੰ
ਉਸ ਤੋਂ ਇਲਾਵਾ ਕੋਈ ਲੋਕਾਂ ਦਾ ਮੁੱਦਾ ਚੱਕਿਆ, ਕਿਸੇ ਗਰੀਬ ਦੀ ਗੱਲ ਕਰੀ, ਕਿਸੇ ਕਿਸਾਨ ਦੀ ਗੱਲ ਕਰੀ, ਕਿਸੇ ਮੁਲਾਜ਼ਮ ਦੀ ਗੱਲ ਕਰੀ, ਕਿਸੇ ਨੌਜਵਾਨ ਦੀ ਗੱਲ ਕਰੀ, ਕਿਸੇ ਬੀਬੀਆਂ ਭੈਣਾਂ ਦੇ ਮੁੱਦਿਆਂ ਦੀ ਗੱਲ ਕਰੀ? ਨਹੀਂ। ਸਿਰਫ sukhbir badal, ਸ਼੍ਰੋਮਣੀ akalidal, sukhbir badal, ਸ਼੍ਰੋਮਣੀ ਦਲ, ਕਿਉਂਕਿ ਇੱਕ ਏਜੰਡੇ ਤਹਿਤ ਚੱਲ ਰਹੇ ਸੀ। ਦੁੱਖ ਦੀ ਗੱਲ ਇਹ ਹੈ ਕਿ ਰਾਜਨੀਤਿਕ ਪਾਰਟੀਆਂ ਚੱਲਦੀਆਂ ਤਾਂ ਚੱਲਦੀ ਹੁੰਦੀਆਂ ਨੇ, ਕੋਈ ਖਾਸ ਗੱਲ ਨਹੀਂ, ਪਰ ਇੱਕ ਕੌਮ ਦੀ ਮਹਾਨ ਪਦਵੀ ਤੇ ਬੈਠ ਕੇ ਬੰਦਾ ਸ਼ੜਯੰਤਰ ਰਚੇ, ਉਹ ਦੁੱਖ ਦੀ ਗੱਲ ਹੈ ਤੇ ਬੜੀ ਸ਼ਰਮਨਾਕ ਗੱਲ ਹੈ।
ਹੂੰ
ਤੇ ਇਹ
ਪਰ ਹੁਣ ਤਾਂ ਉਹ ਅਕਾਲ ਤਖਤ ਦੀ ਕੁਰਸੀ ਦੇ ਉੱਤੇ ਨਹੀਂ ਬੈਠੇ ਹੋਏ, ਹੁਣ ਤਾਂ ਇਹ ਪੋਲੀਟੀਕਲ ਜਮਾਤ ਦੇ ਵਿੱਚ ਪ੍ਰਧਾਨਗੀ ਦੀ ਕੁਰਸੀ ਤੇ ਆ ਤੇ ਪ੍ਰਧਾਨ ਹੋਣ ਦੇ ਨਾਤੇ ਉਹ ਕਿਸੇ ਨੂੰ ਵੀ ਮਿਲ ਸਕਦੇ ਆ।
ਸਾਡਾ ਦੱਸਣਾ ਹੀ ਤਾਂ ਮਕਸਦ ਆ ਨਾ ਕਿ ਜਦੋਂ ਮੌਜੂਦਾ ਜਥੇਦਾਰ ਸੀ ਉਦੋਂ ਤੋਂ ਇਹ ਕਾਰਵਾਈਆਂ ਜਾਰੀ ਸੀ, ਉਦੋਂ ਵੀ ਆਵਾਜ਼ਾਂ ਨਿਕਲਦੀਆਂ ਸੀ।
ਹੂੰ
ਜਦੋਂ ਮੌਜੂਦਾ ਜਥੇਦਾਰ ਸੀ ਹਰਪ੍ਰੀਤ ਸਿੰਘ, ਤਾਂ ਉਦੋਂ ਵੀ ਕਹਿੰਦੇ ਸੀ ਕਿ ਦਿੱਲੀ ਨਾਲ ਤਾਂ ਮੇਰੀ ਯਾਰੀ ਆ, ਦਿੱਲੀ ਨਾਲ ਸਮਝੌਤੇ ਹੋ ਸਕਦੇ ਨੇ, ਸ਼ਰਤਾਂ ਤੇ ਮੁੱਦਿਆਂ ਤੇ ਸਮਝੌਤੇ ਵੀ ਹੋ ਸਕਦੇ ਨੇ, ਪਰ ਦਿੱਲੀ ਨਾਲ ਯਾਰੀਆਂ ਤਾਂ ਆਪਣੇ ਕੌਮ ਦੇ ਕੋਈ ਨਾ ਕੋਈ ਜਿਹੜੀ ਹੈ, ਮੈਂ ਸਮਝਦਾ ਕਿ ਢਾਹ ਲਾਉਣ ਲਈ ਜਿਹੜੀਆਂ ਪਾਲਿਸੀਆਂ ਨੂੰ ਹਾਂ ਕਰਨੀ, ਉਹਦੇ ਨਾਲ ਫਿਰ ਦਿੱਲੀ ਨਾਲ ਯਾਰੀ ਪੈਂਦੀ ਹੈ।
ਹੂੰ
ਯਾਰੀ ਕੋਈ ਸਕਾਲੀ ਨਹੀਂ ਪੈਂਦੀ।
ਹੂੰ
ਯਾਰੀ ਲਈ ਤੁਹਾਨੂੰ ਆਪਣੀਆਂ ਫਿਰ ਕੌਮ ਦੀਆਂ ਕੋਈ ਗੱਲਾਂ ਰੱਖਣੀਆਂ ਪਈਆਂ ਹੋਣਗੀਆਂ ਕਿ ਇਹ ਗੱਲਾਂ ਦੀ ਮੈਂ ਢਾਹ ਲਾਊਂਗਾ ਤੇ ਮੇਰੇ ਨਾਲ ਯਾਰੀ ਪਾਓ। ਅਗਲੀ ਗੱਲ, ਹੁਣ ਹਰਪ੍ਰੀਤ ਸਿੰਘ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ।
ਹੂੰ
ਅੱਜ ਦੇ ਜਿਹੜੇ ਮੁੱਦੇ ਤੇ ਆਪਾਂ ਗੱਲ ਕਰ ਰਹੇ ਹਾਂ, ਤਸਵੀਰਾਂ ਜਨਤਕ ਕਰੀਆਂ, 5 ਸਟਾਰ ਰੈਡੀਸਨ ਹੋਟਲ ਦੀਆਂ ਤਸਵੀਰਾਂ, ਅੱਧੀ ਰਾਤ ਦੀਆਂ ਤਸਵੀਰਾਂ ਨੇ।
ਹੂੰ ਹੂੰ
ਤੇ ਹਰਪ੍ਰੀਤ ਸਿੰਘ ਜੀ ਕੀ ਕਹਿੰਦੇ ਨੇ? ਕਹਿੰਦੇ ਮੇਰੀ ਤਾਂ ਨਿੱਜੀ ਮਿਲਣੀ ਸੀ, ਅਮਰੀਕਾ ਦੇ ਵਪਾਰੀ ਨਾਲ ਮੈਂ ਤਾਂ ਖਾਣਾ ਖਾਂਦਾ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਕਮਾਲ ਦੀ ਗੱਲ ਹੈ ਕਿ ਹਰਪ੍ਰੀਤ ਸਿੰਘ ਦੀ ਕਦੇ ਕਿਸੇ ਗਰੀਬ ਸਿੱਖ ਨਾਲ ਫੋਟੋ ਨਹੀਂ ਆਉਂਦੀ, ਕਦੇ ਕਿਸੇ ਗਰੀਬ ਪਰਿਵਾਰ ਦੇ ਨਾਲ ਕਦੇ ਯਾਰੀ ਨਹੀਂ ਪੈਂਦੀ, ਕਦੇ ਕਿਸੇ ਗਰੀਬ ਪਰਿਵਾਰ ਦੇ ਕੋਲੋਂ ਐਜ ਏ ਜਥੇਦਾਰ ਵੀ ਕਿਸੇ ਨਾਲ ਕਦੇ ਖਾਣਾ ਖਾਣ ਨਹੀਂ ਗਏ, ਨਾ ਹੀ ਕਿਸੇ ਨਾਲ ਯਾਰੀ ਪਈ ਆ ਤੇ ਨਾ ਹੀ ਕਿਸੇ ਦਾ ਦੁੱਖ ਵੰਡਾਇਆ।
ਹੂੰ ਹੂੰ
ਜਦੋਂ ਜਥੇਦਾਰ ਸੀ ਉਦੋਂ ਵੀ ਕਹਿੰਦੇ ਮੇਰੀਆਂ ਮੰਤਰੀ ਨਾਲ ਯਾਰੀਆਂ ਨੇ, ਮੇਰੇ 'ਚ ਕਾਬਲੀਅਤ ਆ, ਕਦੇ ਕਾਂਗਰਸੀ ਮੁੱਖ ਮੰਤਰੀ ਨਾਲ ਯਾਰੀ ਆ, ਕਦੇ ਕੇਂਦਰ ਦੇ ਵਜ਼ੀਰਾਂ ਨਾਲ ਲੜੀ ਆ, ਕਦੇ ਅਮਰੀਕਾ ਦੇ ਵੱਡੇ ਕਾਰੋਬਾਰੀ ਨਾਲ ਯਾਰੀ ਆ, ਕਦੇ RSS ਦੇ ਏਜੰਟਾਂ ਨਾਲ। ਏਜੰਟ ਮੈਂ ਤਾਂ ਕਹਿ ਰਿਹਾ ਕਿ RSS ਦੇ ਅੱਗੇ ਏਜੰਟ ਨੇ ਜਿਹੜੇ ਦੂਜੀਆਂ ਪਾਰਟੀਆਂ ਖਾਸ ਕਰਕੇ ਸਿੱਖ ਕੌਮ ਦੀ ਰਾਜਨੀਤਿਕ ਸ਼ਕਤੀ ਨੂੰ ਢਾਹ ਲਾਉਣ ਲਈ ਕੰਮ ਕਰਦੀਆਂ ਨੇ।
ਹੂੰ
ਇਹ ਜਿਹੜਾ ਤਜਿੰਦਰ ਸਿੰਘ ਸਰਾਏ ਉਹ ਏਜੰਟ ਆ।
ਪਰ ਉਹਨਾਂ ਨੇ ਤਾਂ ਡਿਨਾਈ ਕੀਤਾ। ਮੇਰੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਕਿੱਥੇ ਲਿਖਿਆ ਗਿਆ, ਕਹਿੰਦੇ ਸਾਬਿਤ ਕਰੋ ਕਿ ਮੈਂ RSS ਦਾ ਏਜੰਟ ਆ।
ਮੇਰੇ ਕੋਲ ਹੁਣ ਫੋਨ ਨਹੀਂ, ਜੇ ਮੈਂ ਤੁਹਾਨੂੰ ਫੋਨ ਕੱਢ ਕੇ ਦਿਖਾਉਂਦਾ, ਉਹਦੀ ID ਤੇ ਲਿਖਿਆ ਹੋਇਆ ਸੀ ਫੇਸਬੁੱਕ ਤੇ ਬਕਾਇਦਾ।
ਜਿਹੜਾ ਸਾਮ ਸੇਵਕ ਉਹਨਾਂ ਨੇ ਆਪਣੀ ਆਈਡੀ ਤੇ ਲਿਖਿਆ ਹੋਇਆ, ਉਹ ਕਹਿੰਦੇ ਇਹ ਤਾਂ ਇੱਕ ਸੇਵਕ ਆ, ਅਸੀਂ bjp ਦੇ ਦੇਸ਼ ਦੇ ਲਈ, ਨੈਸ਼ਨਲਿਜ਼ਮ ਦੇ ਲਈ ਕੰਮ ਕਰ ਰਹੇ ਹਾਂ।
<laughs> ਹੋਰ ਕੀ ਹੁੰਦਾ, ਜਿਹੜੀ ਉਹਨਾਂ ਦੀ ਭਾਸ਼ਾ ਨਾ, ਜਿਹੜੀ ਉਹਨਾਂ ਦੀ ਭਾਸ਼ਾ RSS ਦੀ ਉਹ ਇਹੀ ਆ, ਸੰਘ ਸੇਵਕ, ਸਮੈਪ ਸੇਵਕ, ਫਲਾਣਾ ਸੇਵਕ, ਢਿਮਕਾ ਸੇਵਕ, ਇਹ ਭਾਸ਼ਾ ਉਹੀ ਆ। ਹੁਣ ਜਿੰਨਾ ਮਰਜ਼ੀ ਮੁੱਕਰੀ ਜਾਣ, ਪਰ ਉਹਨਾਂ ਦੀ ਉਹ ਪੱਕੇ RSS ਦੇ ਮੈਂਬਰ ਨੇ। ਚਲੋ ਮੈਂਬਰ ਕੋਈ ਕਿਸੇ ਸੰਸਥਾ ਦਾ ਮੈਂਬਰ ਹੋਵੇ, ਸਾਨੂੰ ਕੀ ਉਹਦੀ ਨਿੱਜੀ ਜ਼ਿੰਦਗੀ ਆ।
ਹੂੰ
ਗੱਲ ਇਹ ਹੈ ਕਿ ਇੱਕ ਕੌਮ ਦਾ ਜਥੇਦਾਰ ਉਹਨਾਂ ਨਾਲ ਅੱਧੀ ਰਾਤ ਕੀ ਮੀਟਿੰਗਾਂ ਕਰ ਰਿਹਾ ਸੀ, ਕਿਹੜੀਆਂ ਇਹੋ ਜਿਹੀਆਂ ਪਾਲਿਸੀਆਂ ਚੱਲ ਰਹੀਆਂ ਸੀ, ਤੇ ਫਿਰ ਉਹ ਆਪ ਕਹਿ ਰਹੇ ਨੇ ਕਿ ਆਲੇ ਦੁਆਲੇ ਸ਼ਰਾਬ ਚੱਲ ਰਹੀ ਸੀ, ਮੀਟ ਮੱਛੀ ਚੱਲ ਰਹੀ ਸੀ। ਜੇ ਇੰਨਾ ਕੁਛ ਆਲੇ ਦੁਆਲੇ ਚੱਲ ਰਿਹਾ ਸੀ, giani harpreet singh ਜੀ ਰਾਤ ਨੂੰ ਕਰ ਕੀ ਰਹੇ ਸੀ ਉੱਥੇ ਫਿਰ? ਇਹੋ ਜਿਹੀ ਕਿਹੜੀ ਐਡੀ ਐਮਰਜੈਂਸੀ ਪੈ ਗਈ ਸੀ ਜਿਹੜੀ ਅੱਧੀ ਰਾਤ ਫਿਰ ਜਿਹੜੇ ਹਾਲ ਦੇ ਵਿੱਚ ਸ਼ਰਾਬ ਚੱਲਦੀ ਹੋਵੇ, ਮੀਟ ਮੱਛੀ ਚੱਲਦੀ ਹੋਵੇ, ਉਹ ਹਾਲ ਦੇ ਵਿੱਚ ਹੱਥ 'ਚ ਕਿਰਪਾਨ ਫੜ ਕੇ ਵੀ ਹਰਪ੍ਰੀਤ ਸਿੰਘ ਜੀ ਉੱਥੇ ਬੈਠੇ ਹੋਣ, ਫਿਰ ਇਹੋ ਜਿਹੀ ਕਿਹੜੀ ਮੀਟਿੰਗ ਚੱਲ ਰਹੀ? ਦੂਜਾ ਨੰਬਰ ਮੇਰਾ ਇਹ ਸਵਾਲ ਇਹੀ ਹੈ ਕਿ ਤੁਸੀਂ ਜਾਂਦੇ ਰਹੇ ਹੋ, ਵਿਦੇਸ਼ਾਂ ਜਾਂਦੇ ਰਹੇ ਹੋ,
ਹੂੰ
ਜਿੰਨੇ ਵੀ ਕੋਈ ਵੱਡੇ ਸਿੱਖ ਕੌਮ ਦੇ ਦਿਹਾੜੇ ਆਏ, ਕੋਈ ਵੱਡੀਆਂ ਜਿਹੜੀਆਂ ਕੋਈ ਪੁਰਬ ਆਏ, ਸ਼ਤਾਬਦੀਆਂ ਆਈਆਂ, ਕਿਸੇ ਵੀ ਸ਼ਤਾਬਦੀ ਤੋਂ ਉਰੇ ਨਹੀਂ ਹੁੰਦੇ ਸੀ।
ਹੂੰ
ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਮਤਲਬ ਗੱਲ ਕੀ ਹੈ ਵੀ ਉੱਥੇ ਡਾਲਰ ਮਿਲਦੇ ਸੀ, ਉੱਥੇ ਲਿਫਾਫੇ ਮਿਲਦੇ ਸੀ। ਇਹੋ ਜਿਹੇ ਜਥੇਦਾਰ ਕਦੇ ਵੀ, ਹਾਲਾਂਕਿ ਜਿਹੜੀ ਉੱਥੇ ਵਿਧੀ ਵਿਧਾਨ ਦੇ ਮੁਤਾਬਕ ਜਿਹੜਾ ਜਥੇਦਾਰ, ਕਿਉਂਕਿ ਜੇ ਕੋਈ ਸੇਵਾ ਕਰਦਾ ਤਾਂ ਉਹ ਜਥੇਦਾਰ ਨੂੰ ਦਿੰਦੇ ਨੇ, ਸੇਵਾ ਦਿੰਦੇ ਨੇ, ਨਾ ਕਿ ਕਿਸੇ ਇੰਡੀਵਿਜੂਅਲ ਨੂੰ ਦਿੰਦੇ ਨੇ।
ਹੂੰ
ਉਹ ਸਾਰੀ ਆ ਕੇ ਉੱਥੇ SGPC ਕੋਲ ਜਮ੍ਹਾਂ ਕਰਾਉਣੀ ਹੁੰਦੀ ਆ, ਪਰ ਕਦੇ ਉਹਨਾਂ ਦਾ ਕਦੇ ਅੱਜ ਤੱਕ 1 ਰੁਪਈਆ ਨਹੀਂ ਜਮ੍ਹਾਂ ਕਰਾਇਆ ਹੈਗਾ। ਇਹ ਗੱਲਾਂ ਹੁਣ ਦੁੱਖ ਦੇ ਨਾਲ ਕਹਿਣੇ ਪੈਂਦੇ ਨੇ, ਕੋਈ ਇਹ ਗੱਲਾਂ ਦੇ ਨਾਲ ਕੋਈ ਸਾਡੀ ਸ਼ੋਭਾ ਨਹੀਂ ਵਧ ਰਹੀ, ਕੌਮ ਦੀ ਸ਼ੋਭਾ ਨਹੀਂ ਵਧ ਰਹੀ।
ਹੂੰ
ਜੇ ਮੈਂ ਇਹ ਗੱਲਾਂ ਕਰ ਵੀ ਰਿਹਾ, ਬੜੇ ਦੁੱਖ ਨਾਲ ਕਰਨੀਆਂ ਪੈ ਰਹੀਆਂ ਨੇ।
ਤੁਸੀਂ ਹੁਣੇ ਬਿਆਨ ਦਿੱਤਾ।
ਜੇ ਤੁਸੀਂ ਕਹੋ ਕਿ ਮੈਂ ਇਹ ਗੱਲਾਂ ਕਰਕੇ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜੇ ਕਹੋ ਮੈਂ ਇਹ ਗੱਲਾਂ ਕਰਕੇ ਇਹਨਾਂ ਨੂੰ ਦੇ ਪਰਦਾ ਚੱਕ ਕੇ ਇਹਨਾਂ ਦੀਆਂ ਸਾਰੀਆਂ ਗੱਲਾਂ ਉਜਾਗਰ ਕਰਕੇ ਮੈਂ ਫਖਰ ਮਹਿਸੂਸ ਕਰ ਰਿਹਾ, ਐਡੀ ਇਹ ਗੱਲ ਨਹੀਂ ਹੈਗੀ। ਦੁੱਖ ਲੱਗਦਾ ਕਿ ਯਾਰ ਇਹ ਕੌਮ ਦਾ ਜਥੇਦਾਰ ਹੈ, ਫਿਰ ਵੀ ਸਾਬਕਾ ਜਥੇਦਾਰ ਹੈ, ਮਤਲਬ ਪਰ ਮਜਬੂਰੀ ਆ, ਮਜਬੂਰੀ ਇਹ ਆ ਵੀ
ਇਹ ਅੱਜ ਹੀ ਦੁੱਖ ਕਿਉਂ ਜਾਗ ਗਿਆ ਝਿੰਜਰ ਸਾਹਿਬ? ਅੱਜ ਦੁੱਖ ਕਿਉਂ ਜਾਗ ਗਿਆ? ਉਦੋਂ ਦੁੱਖ ਕਿਉਂ ਨਹੀਂ ਜਾਗ ਗਿਆ ਜਦੋਂ ਉਹ ਤੁਹਾਡੀ ਹਮਾਇਤ ਦੇ ਵਿੱਚ ਖੜੇ ਸੀਗੇ?
ਇੱਕ ਨਾ ਇੱਕ ਮਾਨ ਮਰਿਆਦਾ ਹੁੰਦੀ ਆ ਜਦੋਂ ਕਿਸੇ ਅਹੁਦੇ ਤੇ ਬੰਦਾ ਐਂ ਤਾਂ ਫਿਰ ਜੇ ਮੈਂ ਇਹ ਉਲਟਾ ਸਵਾਲ ਹਰਪ੍ਰੀਤ ਸਿੰਘ ਜੀ ਨੂੰ ਪੁੱਛਾਂ ਕਿ ਅੱਜ ਤੁਸੀਂ akalidal ਨੂੰ ਇੰਨਾ ਭੰਡਦੇ ਹੋ, ਜਦੋਂ 5 ਸਾਲ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਦੋਂ ਤਾਂ ਕਦੇ ਇੱਕ ਸ਼ਬਦ ਨਹੀਂ ਬੋਲੇ, ਉਦੋਂ ਤਾਂ ਸਾਰਾ ਕੁਝ ਠੀਕ ਸੀ, ਉਦੋਂ ਤੁਸੀਂ ਕਹਿੰਦੇ ਸੀ akalidal ਤਕੜਾ ਕਰਨਾ, ਆਹ ਤਕੜਾ ਕਰਨ ਵਾਲੇ ਚੱਕਰ ਦੇ ਵਿੱਚ ਇਹੋ ਜਿਹੇ ਵੱਖਰੇ ਚੁੱਲ੍ਹੇ ਯਾਰ ਇਹੋ ਜਿਹੇ ਵੱਖਰੇ ਜਿਹੜਾ ਕਹਿੰਦੇ ਆਪ ਕਹਿ ਰਹੇ ਨੇ ਕਿ ਵੱਖਰੇ ਚੁੱਲ੍ਹੇ ਸਮੇਟ ਕੇ ਇੱਕ ਚੁੱਲ੍ਹਾ ਕਰੋ, ਹੁਣ ਵੱਖਰਾ ਚੁੱਲ੍ਹਾ ਸਮੇਟ ਕੇ ਮਤਲਬ ਬਣਾ ਕੇ ਬਹਿ ਗਏ।
ਉਹ ਤਾਂ ਅੱਜ ਵੀ ਕਹਿੰਦੇ akalidal ਤਕੜਾ ਕਰਨਾ,
ਵੱਖਰਾ ਚੁੱਲ੍ਹਾ ਬਣਾ ਕੇ ਨਹੀਂ ਬੈਠੇ, ਵੱਖਰੇ ਚੁੱਲ੍ਹੇ ਦੇ ਉੱਪਰ ਰੱਖ ਕੇ ਕੜਾਹੀ ਆਪ ਹੀ ਬਹਿ ਗਏ ਵਿੱਚ ਉੱਥੇ।
ਵੱਖਰਾ ਚੁੱਲ੍ਹਾ। ਉਹ ਕਹਿੰਦੇ ਤੁਸੀਂ ਹੋ ਭਗੌੜੇ ਹੋ ਤੁਸੀਂ ਅਕਾਲ ਤਖਤ ਤੋਂ।
ਦੇਖੋ ਅਕਾਲ
sukhbir badal ਭਗੌੜਾ, ਪੂਰੀ ਲੀਡਰਸ਼ਿਪ ਭਗੌੜੀ ਆ, ਅਸੀਂ ਭਗੌੜੇ ਨਹੀਂ ਆ ਉਹ ਕਹਿੰਦੇ।
ਤਖਤ ਸਾਹਿਬ ਨੂੰ ਜੇ ਪੂਰੀ ਪੋਲੀਟੀਕਲ ਪਾਰਟੀਆਂ ਨੂੰ ਤੁਸੀਂ ਦੇਖੋਗੇ ਜਾਣ ਕੇ, ਇੱਕੋ ਇੱਕ ਪਾਰਟੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਨ ਮਰਿਆਦਾ ਨੂੰ ਮੰਨਦੀ ਹੈ।
ਹੂੰ
ਜਦੋਂ ਵੀ ਕਦੇ ਅਕਾਲ ਤਖਤ ਸਾਹਿਬ ਦਾ ਡੰਡਾ ਚੱਲਦਾ ਜਾ ਕੇ ਸਾਹਮਣੇ ਖੜਦੀ ਆ, ਹੱਥ ਬੰਨ੍ਹ ਕੇ ਨੀਵੀਂ ਹੋ ਕੇ ਸਾਰੀਆਂ ਗਲਤੀਆਂ ਸਵੀਕਾਰ ਵੀ ਕਰਦੀ ਆ। ਹੋਰ ਤੁਸੀਂ ਕਿਸੇ ਨੂੰ ਸੱਦ ਲਿਓ ਜੇ ਕੋਈ ਚੂੰ ਵੀ ਕਰਦੇ, ਜਿਨ੍ਹਾਂ ਨੇ ਇੱਕ ਪੀੜ੍ਹੀ ਮਾਰਤੀ ਅੱਜ ਤੱਕ ਕਦੇ ਮਾਫੀ ਨਹੀਂ ਮੰਗਦੇ, ਕਦੇ ਪੇਸ਼ ਨਹੀਂ ਹੁੰਦੇ। ਇਹ ਕਨਸੈਪਟ ਤੋੜਨ ਦੀ ਗੱਲ ਹੈ ਕਿ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਆ ਕਿ akalidal ਉੱਥੇ ਖਿਮਾ ਜਾਚਨਾ ਚਲਿਆ ਕਿਉਂ ਕਰਨ ਗਿਆ। ਉੱਥੇ ਸ਼ਰਨ ਚ ਆਏ ਨੂੰ ਗੋਲੀਆਂ ਨਹੀਂ ਮਾਰੀ ਜਾਂਦੀਆਂ, ਸ਼ਰਨ ਚ ਆਏ ਨੂੰ ਮਾਰਿਆ ਨਹੀਂ ਜਾਂਦਾ। ਇਹ ਗੁਰੂ ਦਾ ਵਿਧੀ ਵਿਧਾਨ ਬਣਾਇਆ ਹੋਇਆ, ਕੋਈ ਮੇਰਾ ਨਹੀਂ ਹੈਗਾ। ਤੇ ਗੁਰੂ ਦਾ ਵਿਧੀ ਵਿਧਾਨ ਇਹ ਹੈ ਕਿ ਜੋ ਸ਼ਰਨ ਚ ਆ ਗਿਆ ਉਹਨੂੰ ਗੁਰੂ ਗਲ ਨਾਲ ਲਾਉਂਦਾ। ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਤੇ ਜੇ ਉੱਥੇ ਆ ਕੇ ਤੁਸੀਂ ਮਾਰਨ ਦੀਆਂ ਸਾਜ਼ਿਸ਼ਾਂ ਰਚੋਗੇ ਤੇ ਫਿਰ ਇਹਦਾ ਮਤਲਬ ਤੁਸੀਂ ਕਿਸੇ ਇਨਸਾਨ ਦੇ ਨਹੀਂ, ਗੁਰੂ ਦੇ ਕਨਸੈਪਟ ਜਿਹੜੀ ਵਿਧੀ ਵਿਧਾਨ ਉਹਦੇ ਉਲਟ ਜਾ ਰਹੇ ਹੋ।
ਹੂੰ
ਤੇ ਜਦੋਂ ਤੁਸੀਂ ਗੁਰੂ ਦੇ ਵਿਧੀ ਵਿਧਾਨ ਦੇ ਉਲਟ ਜਾਓਗੇ ਤਾਂ ਤੁਹਾਨੂੰ ਉਹਦੀ ਸਜ਼ਾ ਭੋਗਣੀ ਪੈਣੀ ਹੈ। ਇਹ ਸਾਰਾ ਕੁਝ ਸਾਹਮਣੇ ਆਏਗਾ, ਤੁਹਾਡੇ ਸਾਹਮਣੇ ਹੀ ਆ।
ਤੁਸੀਂ ਕਿਹਾ ਕਿ ਦਿੱਲੀ ਨਾਲ ਯਾਰੀ ਲਾਉਣੀ ਆ ਤਾਂ ਕੌਮ ਤੇ ਪੰਥ ਨੂੰ ਜਿਹੜੀਆਂ ਕੁਝ ਗੱਲਾਂ ਨੇ ਉਹਨਾਂ ਮੂਹਰੇ ਰੱਖਣੀਆਂ ਪੈਂਦੀਆਂ ਨੇ, ਤੁਹਾਨੂੰ ਵੇਚਣਾ ਪੈਂਦਾ ਆਪਣਾ ਆਪ, ਕੁਝ ਚੀਜ਼ਾਂ ਕੌਮ ਦੀਆਂ ਤੁਸੀਂ ਵੇਚ ਦਿੰਦੇ ਹੋ। ਦਿੱਲੀ ਨਾਲ ਯਾਰੀ ਤਾਂ akalidal ਦੀ ਰਹੀ ਆ, ਭਾਰਤੀ ਜਨਤਾ ਪਾਰਟੀ ਦੇ ਨਾਲ 80 ਤੋਂ ਲੈ ਕੇ akalidal ਗੱਠਜੋੜਾਂ 'ਚ ਰਿਹਾ।
akalidal ਦੀ ਪਤਾ ਕੀ ਗੱਲ ਹੈ, akalidal ਦਾ ਸਮਝੌਤਾ ਰਿਹਾ ਤੇ ਸਮਝੌਤਾ ਸ਼ਰਤਾਂ ਦੇ ਹੁੰਦਾ, ਤੇ ਅਸੀਂ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਸੀਗੇ।
ਤੇ ਆਪਣੀਆਂ ਸ਼ਰਤਾਂ ਦੇ ਮੁਤਾਬਕ akalidal ਪੰਜਾਬ ਤੇ ਪੰਥ ਦੀਆਂ ਸ਼ਰਤਾਂ ਮੁਤਾਬਕ ਸਮਝੌਤੇ ਕਰਕੇ ਰੱਖਦਾ ਸੀ। ਤੇ ਜਦੋਂ 96 ਸਮਝੌਤਾ ਹੋਇਆ ਸੀ, ਉਹ ਹਿੰਦੂ ਸਿੱਖ ਏਕਤਾ ਦਾ ਨਾਅਰਾ ਲਾ ਕੇ ਹੋਇਆ ਸੀ, ਕਿਉਂਕਿ ਪੰਜਾਬ ਇਹੋ ਜਿਹੇ ਮਾੜੇ ਦੌਰ ਦੇ ਵਿੱਚੋਂ ਨਿਕਲ ਕੇ ਆਇਆ ਸੀ, ਜਦੋਂ ਪੰਜਾਬ ਤਬਾਹ ਹੋਣ ਦੇ ਕਿਨਾਰੇ, ਤਬਾਹ ਤਾਂ ਹੋਏ ਗਿਆ ਸੀ ਪੰਜਾਬ, ਉੱਥੋਂ ਕੱਢ ਕੇ ਪ੍ਰਕਾਸ਼ ਸਿੰਘ ਬਾਦਲ ਨੇ ਹਿੰਦੂ ਸਿੱਖ ਏਕਤਾ ਦਾ ਨਾਅਰਾ ਲਾ ਕੇ ਪੰਜਾਬ ਨੂੰ ਸੁੱਖ ਸ਼ਾਂਤੀ, ਅਮਨ ਸ਼ਾਂਤੀ, ਡਿਵੈਲਪਮੈਂਟ ਵਾਲੇ ਪਾਸੇ ਨੂੰ ਲੈ ਕੇ ਗਿਆ। ਤੇ ਤੁਸੀਂ ਦੇਖੋ ਕੀਤਾ ਵੀ ਹੈ, akalidal ਨੇ ਭਾਈਚਾਰਕ ਸਾਂਝ ਵੀ ਸਥਾਪਿਤ ਕੀਤੀ, ਡਿਵੈਲਪਮੈਂਟ ਵੀ ਕੀਤੀ। ਜਿਹੜੇ ਬੰਦੀ ਸਿੰਘ ਸੀ ਉਹਨਾਂ ਨੂੰ ਪਰੋਲ ਦੇਣੀ ਵੀ ਸ਼ੁਰੂ ਕੀਤੀ। ਬੰਦੀ ਸਿੰਘਾਂ ਨੂੰ ਬਾਹਰਲੇ ਸੂਬਿਆਂ ਦੇ ਵਿੱਚੋਂ ਪੰਜਾਬ 'ਚ akalidal ਲੈ ਕੇ ਆਇਆ, ਪਰੋਲ ਉਹਨਾਂ ਨੂੰ ਦੇਣੀ ਪਹਿਲੀ ਵਾਰ akalidal ਵੱਲੋਂ ਸ਼ੁਰੂ ਹੋਈ। ਜਿਹੜੇ ਸਿੰਘਾਂ ਦੇ ਕਾਲੀ ਸੂਚੀ 'ਚ ਨਾਮ ਸੀ, ਉਹਨਾਂ ਦੇ akalidal ਨਾਮ ਹਟਾਉਣ 'ਚ ਕਾਮਯਾਬ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਾਲ 84 ਦੇ ਸ਼ਹੀਦਾਂ ਦੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਬਾਕੀ ਸਿੰਘ ਸ਼ਹੀਦਾਂ ਦੀ ਜਿਹੜੀ ਉੱਥੇ ਯਾਦਗਾਰ ਬਣਾਉਣ 'ਚ ਸਫਲ ਹੋਇਆ। ਕਿੰਨੀਆਂ ਯਾਦਗਾਰਾਂ ਸਿੱਖ ਕੌਮ ਦੀਆਂ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਚੱਪੜ ਚਿੜੀ, ਜੰਗੇ ਯਾਦਗਾਰਾਂ, ਕਿੰਨਾ ਕੁਝ ਬਣਾਉਣ 'ਚ ਕਾਮਯਾਬ ਹੋਇਆ। ਭਗਵਾਨ ਵਾਲਮੀਕੀ ਜੀ ਦੀ ਯਾਦਗਾਰ, ਰਵਿਦਾਸ ਜੀ ਦੀ ਯਾਦਗਾਰ।
ਬੇਅਦਬੀਆਂ ਕਰਾਉਣ 'ਚ ਵੀ akalidal ਕਾਮਯਾਬ ਹੋਇਆ,
akalidal ਨੇ ਕਦੇ ਬੇਅਦਬੀ ਨਹੀਂ ਕਰਾਈ ਤੇ ਇਹ ਇੱਕ ਸਿੱਖ ਕਦੇ ਵੀ ਬੇਅਦਬੀ ਨਹੀਂ ਕਰਾ ਸਕਦਾ, ਕਦੇ ਵੀ ਸੋਚ ਵੀ ਨਹੀਂ ਸਕਦਾ ਯਾਰ।
ਪਰ ਫਿਰ ਇਹ ਐਲੀਗੇਸ਼ਨ ਕਿਉਂ ਅੱਜ ਤੱਕ ਐਲੀਗੇਸ਼ਨ ਸਾਬਿਤ ਹੀ ਨਹੀਂ ਹੋਇਆ, ਫਿਰ ਤੁਸੀਂ ਸਾਬਿਤ ਨਹੀਂ ਕਰ ਪਾਏ।
ਐਲੀ ਦੇਖੋ ਤੁਸੀਂ ਜੇ ਉਹਨਾਂ ਨੂੰ ਫੜ ਕੇ ਸਜ਼ਾ ਵੀ ਦਿੱਤੀ ਆ ਨਾ, ਉਹ ਜਿੰਨੇ ਬੰਦਿਆਂ ਦੇ ਪਰਚਾ ਕੀਤਾ ਉਹ ਵੀ akalidal ਨੇ ਕੀਤਾ। ਤੇ ਤੀਜੇ ਦਿਨ ਜਿਹੜੀ, ਚੌਥੇ ਦਿਨ ਜਿਹੜੀ ਮੇਰੇ ਖਿਆਲ 'ਚ ਇੱਕ ਹਫ਼ਤਾ ਨਹੀਂ ਲੰਘਿਆ ਸੀ, ਜਿਹੜੀ ਜਾਂਚ ਆ CBI ਨੂੰ ਚਲੀ ਗਈ ਸੀ ਤੇ ਉਹ ਸਾਰਿਆਂ ਰੌਲਾ ਪਾਇਆ CBI, ਉਹ CBI ਮੁੜ ਕੇ akalidal ਕੋਲ ਜਾਂਚ ਹੀ ਰਹੀ। 17 'ਚ ਸਰਕਾਰ ਚਲੀ ਗਈ 2 ਸਾਲ ਬਾਅਦ, 5 ਸਾਲ ਕਾਂਗਰਸ ਦੀ ਚਲੀ ਗਈ, 3.5 ਸਾਲ ਆਮ ਆਦਮੀ ਪਾਰਟੀ ਚਲੀ ਗਈ, ਮਿਲਿਆ ਇਨਸਾਫ ਕੋਈ? 8.5 ਸਾਲ ਦੇ ਵਿੱਚ ਸਿਰਫ ਤੇ ਸਿਰਫ ਰਾਜਨੀਤੀ ਕੀਤੀ ਹੈ। ਇਕੱਲਾ ਮੈਂ ਨਹੀਂ ਕਹਿ ਰਿਹਾ, ਪ੍ਰਗਟ ਸਿੰਘ ਤਾਂ ਬਿਲਕੁਲ ਮੰਨ ਚੁੱਕਿਆ, ਕਾਂਗਰਸ ਦਾ ਇੱਕ ਵੱਡਾ ਲੀਡਰ ਹੈ ਜਿਹੜਾ ਵਿਧਾਨ ਸਭਾ ਦੇ ਵਿੱਚ ਮੰਨਿਆ ਕਿ ਕਾਂਗਰਸ ਬੇਅਦਬੀ ਤੇ ਸਿਆਸਤ ਕਰਦੀ ਰਹੀ।
ਹੂੰ
ਹੁਣ ਜਦੋਂ ਜਿਹੜੇ ਬੰਦੇ ਆਪ ਹੀ ਮੰਨੀ ਜਾਂਦੇ ਨੇ ਕਿ ਅਸੀਂ ਬੇਅਦਬੀ ਤੇ ਸਿਆਸਤ ਕਰਦੇ ਰਹੇ ਹਾਂ, ਪਿੱਛੇ ਮੇਰੇ ਕਹਿਣ ਨੂੰ ਕੀ ਰਹਿ ਗਿਆ?
ਹੂੰ ਤੁਸੀਂ RSS ਦਾ ਜਿਹੜਾ ਇਲਜ਼ਾਮ ਲਾਉਣੇ ਹੋ, ਜਿਹੜਾ bjp ਆ, bjp ਵੀ ਤਾਂ RSS ਦੇ ਸੰਘ ਦੀ ਹੀ ਪਾਰਟੀ ਆ ਤੇ ਉਹਦੇ ਨਾਲ ਭਾਈਵਾਲੀ ਰਹੀ ਆ, ਤਾਂ ਫਿਰ ਤੁਸੀਂ ਵੀ ਤਾਂ RSS ਦੇ ਨਾਲ ਹੀ ਕਿਸੇ ਸਮੇਂ ਰਹੇ ਹੋ।
ਪਾਰਟ ਮੈਂ ਕਿਹਾ ਜੀ
ਤੇ ਤਜਿੰਦਰ ਸਰਾਂ ਦੀਆਂ ਫੋਟੋਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਸਮਝੇ,
ਦੇਖੋ, ਇੱਕ ਨਾ ਬੜਾ ਬੜਾ ਵਧੀਆ ਸਵਾਲ ਹੈ। ਮੈਂ ਇੱਕ ਤੁਹਾਨੂੰ ਉਦਾਹਰਨ ਦਿੰਦਾ ਕਿ ਪਿੰਡ ਦੇ ਸਰਪੰਚ ਦਾ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਪਿੰਡ ਦਾ ਸਰਪੰਚ ਹੋਰ ਚੀਜ਼ ਹੈ ਤੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਹੋਰ ਚੀਜ਼ ਹੈ। ਮੁੱਖ ਮੰਤਰੀ ਪੰਜਾਬ ਦਾ ਹੋਰ ਚੀਜ਼ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਤੇ ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਹੈੱਡ ਗ੍ਰੰਥੀ ਸਾਹਿਬ ਹੈ, ਉਹ ਪਦਵੀਆਂ ਹੋਰ ਚੀਜ਼ ਨੇ।
ਪਰ ਅੱਜ ਤਾਂ ਫਿਰ ਉਹਨਾਂ ਕੋਲ ਪਦਵੀ ਨਹੀਂ ਹੈ।
ਨਹੀਂ ਸੁਣੋ ਗੱਲ, ਮੁੱਖ ਮੰਤਰੀ ਕਿਸੇ ਨੂੰ ਮਿਲ ਸਕਦਾ, ਮੁੱਖ ਮੰਤਰੀ ਨੂੰ ਕੋਈ ਵੀ ਜਾ ਸਕਦਾ, ਪਿੰਡ ਦਾ ਸਰਪੰਚ ਲਾਲਾਂ ਵਾਲੇ ਤੇ ਵੀ ਜਾ ਕੇ ਮਤਲਬ ਜਾ ਸਕਦਾ, ਉੱਥੇ ਜਾ ਕੇ ਸਾਰੇ ਉਹਨਾਂ ਦੇ ਪ੍ਰੋਗਰਾਮ ਸ਼ਾਮਲ ਹੋ ਸਕਦਾ।
ਜਾ ਕੇ ਜਗਰਾਤੇ 'ਚ ਵੀ ਜਾ ਸਕਦਾ, ਹਵਨ 'ਤੇ ਵੀ ਜਾ ਸਕਦਾ, ਪਿੰਡ ਦੇ ਸਰਪੰਚ ਦੀ ਹੋਰ ਭੂਮਿਕਾ ਹੁੰਦੀ ਆ। ਪਰ ਜੇ ਤੁਸੀਂ ਪਿੰਡ ਦਾ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਉੱਥੇ ਜਾਏਗਾ ਤਾਂ ਉਹਦੇ 'ਤੇ ਕਿੰਤੂ ਪਰੰਤੂ 100% ਹੋਏਗਾ, ਕਿਉਂਕਿ ਉਹ ਕੌਮ ਦੇ ਜਿਹੜੇ ਮਤਲਬ ਜਥੇਦਾਰ ਸੀਗੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ।
ਹੂੰ
ਤੋ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤੇ ਇਹਦਾ ਮਤਲਬ ਕੌਮ ਦੇ ਜਥੇਦਾਰ ਨੇ, ਉਹਨਾਂ ਨੇ ਕੌਮ ਦੀਆਂ ਗੱਲਾਂ ਦੇਖਣੀਆਂ ਨੇ, ਕੌਮ ਦਾ ਜਿਹੜਾ ਵਿਧੀ ਵਿਧਾਨ ਆ ਉਹ ਦੇਖਣਾ ਕੀ ਕਹਿੰਦਾ। ਹਰਪ੍ਰੀਤ ਸਿੰਘ ਬਹੁਤ ਵੱਡੇ, ਦੇਖੋ ਰਾਘਵ ਚੱਢੇ ਦੇ ਵਿਆਹ 'ਤੇ ਗਿਆ,
ਹੂੰ
ਬਾਹਰੋਂ ਤੋਰ ਕੇ ਲੈ ਕੇ ਗਏ, ਹਰਪ੍ਰੀਤ ਸਿੰਘ ਨੂੰ ਲੈ ਕੇ ਗਏ, ਕੌਮ ਦੇ ਜਥੇਦਾਰ ਨੂੰ ਲੈ ਕੇ ਗਏ, ਉਹਦੇ 'ਚ ਸਿਰ ਕੌਮ ਦਾ ਝੁਕਿਆ, ਹਰਪ੍ਰੀਤ ਸਿੰਘ ਦਾ ਨਹੀਂ।
ਹੂੰ
ਤੇ ਹਰਪ੍ਰੀਤ ਸਿੰਘ ਜੀ ਕੀ ਬਿਆਨ ਦੇ ਰਹੇ ਨੇ ਕਿ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਸੀ, ਤੇ ਕੌਮ ਦਾ ਜਥੇਦਾਰ ਕਹੇ ਕਿ ਮੇਰੇ ਬੱਚੇ ਇੱਕ ਨੱਚਣ ਗਾਉਣ ਵਾਲੀ ਨੂੰ ਮਿਲਣਾ ਚਾਹੁੰਦੇ ਸੀ, ਇਸ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਆ?
ਹੂੰ
ਹੁਣ ਉਹਦੇ ਉਲਟ ਜੇ ਮੈਂ ਇਹ ਸਵਾਲ ਕਰਦਾ, ਮੈਨੂੰ ਜਵਾਬ ਦੇ ਦਿੰਦੇ ਨੇ ਕਈ ਬੰਦੇ ਕਿ ਤੁਸੀਂ ਤਾਂ ਜੀ ਪ੍ਰਿਯੰਕਾ ਚੋਪੜਾ ਲਿਆਂਦੀ ਸੀ ਉਹਦੇ 'ਚ ਟੂਰਨਾਮੈਂਟ।
ਹੂੰ।
ਯਾਰ ਮੁੱਖ ਮੰਤਰੀ ਇੱਕ ਟੂਰਨਾਮੈਂਟ 'ਤੇ ਪ੍ਰਿਯੰਕਾ ਚੋਪੜਾ ਦਾ ਆਉਣਾ ਇੱਕ ਡਿਫਰੈਂਟ ਗੱਲ ਆ, ਪਰ ਇੱਕ ਉਹੀ ਮੈਂ ਗੱਲ, ਇੱਕ ਜਥੇਦਾਰ ਦੀ ਦੇ ਫਰਕ ਹੈ, ਉਹਨਾਂ ਦੇ ਅਹੁਦੇ ਦਾ ਫਰਕ ਹੈ।
ਜੇ ਤੁਸੀਂ ਉਹਨਾਂ ਨੂੰ ਜਥੇਦਾਰ ਦੇ ਅਹੁਦੇ ਤੇ ਦੇਖਦੇ ਹੋ, ਤੁਹਾਨੂੰ ਲੱਗਦਾ ਕਿ ਜਥੇਦਾਰ ਦੇ ਅਹੁਦੇ ਤੇ ਰਹਿੰਦਿਆਂ ਉਹਨਾਂ ਨੇ ਇਹ ਗਲਤੀਆਂ ਕੀਤੀਆਂ ਕਿਉਂਕਿ ਕੌਮ ਨੂੰ ਕੀਤਾ, ਫਿਰ ਤਾਂ ਜਥੇਦਾਰ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ VC ਨੂੰ ਤਲਬ ਕੀਤਾ ਸੀ RSS ਮੁਖੀ ਦੇ ਨਾਲ ਮੁਲਾਕਾਤ ਕਰਨ ਤੇ, ਤਾਂ ਕੀ giani harpreet singh ਵੀ ਕੱਲ੍ਹ ਨੂੰ ਤਲਬ ਹੋ ਸਕਦੇ ਆ?
ਬਿਲਕੁਲ ਬਿਲਕੁਲ ਕੀਤੀਆਂ। ਦੇਖੋ ਇਹ SGPC ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਦਾ ਵਿਸ਼ਾ, ਮੈਂ ਇਹਦੇ 'ਚ ਨਹੀਂ ਪੈਂਦਾ ਹੈਗਾ, ਕਿਉਂਕਿ ਇਹ ਵਿਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ।
ਹੂੰ।
ਮੈਂ ਐਵੇਂ ਜਾ ਕੇ ਮਤਲਬ ਉਹ 'ਤੇ ਨਹੀਂ, ਮੈਂ ਉਸ 'ਤੇ ਜਾ ਕੇ ਕੋਈ ਟਿੱਪਣੀ ਕਰਾਂ, ਮੈਂ ਉਸ 'ਤੇ ਜਾ ਕੇ ਕੋਈ ਟਿੱਪਣੀ ਕਰਾਂ ਤੇ ਸ਼ਿਕਾਇਤ ਤਾਂ ਮੇਰੇ ਖਿਆਲ ਦੇ ਪਤਾ ਨਹੀਂ ਕਿਸੇ ਸਿੱਖ ਜਥੇਬੰਦੀ ਨੇ ਸ਼ਾਇਦ ਕੀਤੀ ਹੋਈ ਆ, ਸ਼ਾਇਦ ਜਿੰਨਾ ਕੁ ਮੈਂ ਦੇਖਿਆ ਮੀਡੀਆ ਦੇ ਵਿੱਚ ਕੀਤੀ ਹੋਈ ਹੈ ਸ਼ਿਕਾਇਤ ਤਾਂ, ਪਰ ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਿਸ਼ਾ, ਮੈਂ ਉਹਦੇ 'ਚ ਐਵੇਂ ਮਤਲਬ ਕੋਈ ਟਿੱਪਣੀ ਕਰਦਾ ਚੰਗਾ ਨਹੀਂ ਲੱਗਦਾ।
ਤੁਸੀਂ ਕੋਈ ਸ਼ਿਕਾਇਤ ਦੇ ਸਕਦੇ ਹੋ ਆਪਦੇ ਵੱਲੋਂ ਉਹਨਾਂ ਨੂੰ? ਨਹੀਂ, ਤੁਸੀਂ ਸ਼ਿਕਾਇਤ ਤਾਂ ਕਰ ਹੀ ਸਕਦੇ ਹੋ ਨਾ। ਹੂੰ। ਹੁਣ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ, ਉਹ ਵੀ ਇਹ ਗੱਲ ਕਹਿੰਦੇ ਆ, ਕਹਿੰਦੇ akalidal ਪਾਪੀ ਆ ਤੇ ਜਿਹੜੀ bjp ਆ ਉਹ ਉਹਨਾਂ ਤੋਂ ਬਚਣ ਦੇ ਲਈ ਦੂਰ ਦੂਰ ਰਹਿ ਰਹੀ ਆ।
ਮੁੱਖ ਮੰਤਰੀ ਐਵੇਂ ਉਟੁੱਲ ਪਟੁੱਲ ਬਿਆਨ ਦੇਣ ਦੇ ਵਿੱਚ ਜਿਹੜਾ ਉਹ ਫਕਰ ਮਹਿਸੂਸ ਕਰਦਾ। ਤੁਸੀਂ ਇਹ ਦੇਖੋ ਹਾਲਾਤ ਮੁੱਖ ਮੰਤਰੀ ਦੇ ਇਹ ਹੋ ਗਏ ਨੇ, ਕਿਸੇ ਮੀਡੀਆ ਨੂੰ ਇੰਟਰਵਿਊ ਦਿੱਤੀ ਪੰਜਾਬ ਦੇ ਨੂੰ, ਪੰਜਾਬ ਦੀ ਮੀਡੀਆ ਨੂੰ ਇੰਟਰਵਿਊ ਦਿੱਤੀ, ਜਾ ਕੇ ਉਹ ਦਿੱਲੀ ਬੈਠਾ, ਦਿੱਲੀ ਦੇ ਜਿਹੜੇ ਨੈਸ਼ਨਲ ਮੀਡੀਆ ਉਹਨਾਂ ਦੇ ਬੈਠੇ ਇੰਟਰਵਿਊ ਦੇ ਰਿਹਾ, ਤੇ ਉੱਥੇ ਨੈਸ਼ਨਲ ਮੀਡੀਆ 'ਤੇ ਇੰਟਰਵਿਊ ਐਵੇਂ ਨਹੀਂ ਹੋ ਜਾਂਦੀਆਂ, 10-10 ਕਰੋੜ ਰੁਪਈਆ ਲਾ ਕੇ ਇੰਟਰਵਿਊ ਹੁੰਦੀ ਆ। ਤੇ ਜਿਵੇਂ ਜਿਵੇਂ ਉਹ ਨੈਸ਼ਨਲ ਟੀਵੀਆਂ 'ਤੇ ਇੰਟਰਵਿਊਆਂ ਕਰ ਰਹੇ ਨੇ, ਮੈਨੂੰ ਲੱਗਦਾ 20-50 ਕਰੋੜ ਰੁਪਈਆ ਫੂਕ ਦੇਣਾ, ਫੂਕ ਹੀ ਰਹੇ ਨੇ। 750 ਕਰੋੜ ਰੁਪਏ ਦਾ ਬਜਟ ਆ ਸਾਲ ਦਾ, ਇੱਕ ਸਾਲ ਦੇ ਵਿੱਚ ਮਤਲਬ ਇਹ ਉਡਾ ਆਉਂਦੇ ਨੇ, ਸਾਰਾ ਜਾ ਹੀ ਰਿਹਾ, ਕਿਸੇ ਚੈਨਲ ਨੂੰ 20 ਕਰੋੜ ਜਾ ਰਿਹਾ, ਕਿਸੇ ਨੂੰ 30 ਕਰੋੜ ਜਾ ਰਿਹਾ, ਕਿਸੇ ਨੂੰ 10 ਕਰੋੜ ਜਾ ਰਿਹਾ, ਉੱਥੇ ਬੈਠੇ ਇੰਟਰਵਿਊ ਕਰ ਰਹੇ ਨੇ।
ਹੂੰ
ਜੇ ਆਹੀ ਪੈਸਾ ਬਚਾ ਲੈਣ ਤੇ ਮੁੱਖ ਮੰਤਰੀ ਤਾਂ ਆਪ ਕਹਿੰਦਾ ਹੁੰਦਾ ਸੀ ਕਿ ਜੇ ਕੰਮ ਹੀ ਇੰਨਾ ਕਰੋ ਤੁਹਾਨੂੰ ਮੀਡੀਆ ਦੇ ਵਿੱਚ ਇਸ਼ਤਿਹਾਰਬਾਜ਼ੀ ਕਰਨ ਦਾ ਮਤਲਬ ਪੈਸੇ ਖਰਚਣ ਦੀ ਲੋੜ ਹੀ ਨਾ ਪਵੇ। ਅੱਜ ਮੁੱਖ ਮੰਤਰੀ ਮੀਡੀਆ ਤੋਂ ਬਿਨਾਂ ਸਾਹ ਨਹੀਂ ਲੈਂਦਾ ਹੈਗਾ। ਨਾਲੇ ਮੁੱਖ ਮੰਤਰੀ ਦਾ ਨਾ ਇੱਕ ਕਿਰਦਾਰ bhagwant mann ਨੇ ਆਪਣਾ ਇੰਨਾ ਘੇਰ ਲਿਆ ਲੋਕਾਂ ਦੇ ਵਿੱਚ। ਦੇਖੋ ਮਤਲਬ ਮੁੱਖ ਮੰਤਰੀ ਹੜ੍ਹਾਂ ਤੋਂ ਬਾਅਦ ਪਹਿਲਾਂ ਤਾਂ ਉਹ ਗਲੂਕੋਜ਼ ਲਵਾ ਕੇ ਪੈ ਗਿਆ, ਚਲੋ ਬਿਮਾਰ ਹੋ ਗਿਆ।
ਹੂੰ
ਉਹ ਤੋਂ ਬਾਅਦ ਬਾਹਰ ਆ ਕੇ ਟਿੱਪਣੀ ਕੀ ਕਰਦਾ? ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ।
ਹੂੰ
ਮਤਲਬ ਹਰਸਿਮਰਤ ਕੌਰ ਬਾਦਲ ਤੇ ਜਿਹੜੀ ਉਹਨੇ ਟਿੱਪਣੀ ਕੀਤੀ ਕੋਈ ਬਣਦੀ ਆ? ਮਤਲਬ ਹਰਸਿਮਰਤ ਕੌਰ ਬਾਦਲ ਇੱਕ ਮੌਜੂਦਾ ਮੈਂਬਰ ਪਾਰਲੀਮੈਂਟ ਵੀ ਨੇ, ਇੱਕ ਔਰਤ ਵੀ ਨੇ। ਇੱਕ ਬੀਬੀ ਤੇ ਤੁਸੀਂ ਮਤਲਬ ਇੱਕ ਔਰਤ ਤੇ ਇਹੋ ਜਿਹੀਆਂ ਟਿੱਪਣੀਆਂ ਕਰ ਰਹੇ ਹੋ ਤੇ ਇਹ ਮੁੱਖ ਮੰਤਰੀ ਨੂੰ ਸ਼ੋਭਦੀਆਂ ਨੇ? ਇਹ ਉਹਦੀ ਅਕਲ ਦਾ ਜਨਾਜ਼ਾ ਹੀ ਆ, ਹੋਰ ਕੀ ਆ? ਤੇ ਭਗਵੰਤ ਮਾਨ ਨੂੰ ਨਾ ਐਂ ਲੱਗਦਾ ਵੀ ਹੁਣ ਮੈਨੂੰ ਸ਼ਾਇਦ ਪਹਿਲਾਂ ਵਾਂਗੇ ਮੇਰੀ ਹਰ ਗੱਲ ਚੱਲਦੀ ਆ।
ਹੂੰ
ਜਦੋਂ ਭਗਵੰਤ ਮਾਨ ਦਾ ਅਸਲ ਚਿਹਰਾ, ਰਾਜਨੀਤਿਕ ਚਿਹਰਾ, ਪਾਵਰ ਵਾਲਾ ਚਿਹਰਾ ਲੋਕਾਂ ਨੇ ਦੇਖਿਆ ਨਹੀਂ ਸੀ, ਉਦੋਂ ਭਗਵੰਤ ਮਾਨ ਦਾ ਸਾਰਾ ਕੁਝ ਚੱਲਦਾ ਸੀ। ਮੈਂ ਅਕਸਰ ਯਾਰਾਂ ਦੋਸਤਾਂ ਨੂੰ ਕਹਿੰਦਾ ਹੁੰਦਾ ਕਿ ਭਗਵੰਤ ਮਾਨ ਦਾ ਜਦੋਂ ਕੋਈ ਸਮਾਂ ਸੀ ਨਾ, ਉਦੋਂ ਜਿਹੜਾ ਪਾਸਾ ਮਾਰਦਾ ਸੀ ਸਿੱਧਾ ਪੈਂਦਾ ਸੀ। ਹਾਲਾਤ ਇਹ ਸੀ ਕਿ ਲੋਕ ਕਹਿੰਦੇ ਸੀ ਕਿ ਤੇਰੀ ਸਪੀਚ ਨਹੀਂ ਸੁਣਨੀ, ਗੱਡੀ ਤੇ ਖੜ੍ਹ ਕੇ ਭੰਗੜਾ ਪਾ ਕੇ ਦਿਖਾ ਦੇ। ਤੇ ਪਤੰਦਰ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਤਾਂ ਗੱਡੀ ਤੇ ਖੜ੍ਹ ਕੇ ਭੰਗੜਾ ਪਾ ਕੇ ਅੱਧਾ ਘੰਟਾ ਆ ਜਾਂਦਾ ਸੀ, ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਨੇ, ਦਬਦਾ ਕਿੱਥੇ ਆ, ਲੋਕਾਂ ਨੇ ਵੋਟਾਂ ਪਾ ਪਾ ਕੇ ਢੇਰ ਲਾ ਤੇ ਉਹ ਸਮਾਂ ਗਿਆ।
ਹੂੰ ਹੂੰ
ਹੁਣ ਭਗਵੰਤ ਮਾਨ ਭਾਲਦਾ ਉਹੀ ਗੱਲਾਂ ਕਿ ਐਵੇਂ ਕਮੈਂਟ ਕਰਕੇ ਦੂਜਿਆਂ ਨੂੰ ਨਿੰਦ ਕੇ, ਦੂਜਿਆਂ ਨੂੰ ਮਾੜਾ ਚੰਗਾ ਕਹਿ ਕੇ, ਸ਼ਾਇਦ ਦੂਜਿਆਂ ਨੂੰ ਭੰਡ ਕੇ ਮੈਨੂੰ ਲੋਕ ਪਸੰਦ ਕਰਨਗੇ। ਪਰ ਹੁਣ ਮਾਨ ਸਾਹਿਬ ਤੁਹਾਡੇ ਹੱਥ ਦੇ ਵਿੱਚ ਪੰਜਾਬ ਦੀ ਪਾਵਰ ਆ, ਹਰਾ ਪੈਨ ਤੁਹਾਡੇ ਕੋਲ ਆ, ਜਵਾਬਦੇਹ ਤੁਸੀਂ ਹੋ। ਤੇ ਸ਼੍ਰੋਮਣੀ akalidal ਨੂੰ ਸੱਤਾ ਚੋਂ ਗਿਆਂ ਨੂੰ 8-9 ਸਾਲ ਹੋ ਗਏ, ਤੇ ਜਿਹੜੀ ਪਾਰਟੀ 8-9 ਸਾਲ ਤੋਂ ਸੱਤਾ ਤੋਂ ਬਾਹਰ ਹੈ, ਉਹ ਪਾਰਟੀ ਪਰ ਤੁਸੀਂ ਟਿੱਪਣੀਆਂ ਕਰਦੇ ਹੋ ਹਰ ਰੋਜ਼, ਉਹਦਾ ਮਕਸਦ ਕੀ ਆ? ਮਤਲਬ ਕੀ ਹੈ? ਮਤਲਬ ਇੱਕੋ ਹੈ ਕਿ ਡਰ ਸਿਰਫ ਸ਼੍ਰੋਮਣੀ akalidal ਤੋਂ ਹੈ, ਸਿਰਫ ਸ਼੍ਰੋਮਣੀ akalidal ਤੋਂ ਡਰ ਹੈ, ਕਿਉਂਕਿ ਜਿਹਤੋਂ ਡਰ ਨਾ ਹੋਵੇ ਉਹਦੀ ਬੰਦਾ ਗੱਲ ਨਹੀਂ ਕਰਦਾ ਹੁੰਦਾ। ਪਿੰਡ ਦੇ ਵਿੱਚ ਜੇ ਕਿਸੇ ਬੰਦੇ ਦੀ ਕੋਈ ਮਾੜਾ ਬੰਦਾ ਹੋਵੇ ਨਾ, ਉਹਦਾ ਨਾਂ ਲੈਣਾ ਛੱਡ ਦਿੰਦਾ, ਅਗਲਾ ਕਹਿੰਦਾ ਛੱਡ ਯਾਰ, ਇਹਦਾ ਮੇਰੇ ਨਾਲ ਕੀ ਲੇਵਲ ਹੈ।
ਹੂੰ
ਇਹਦਾ ਮਤਲਬ ਭਗਵੰਤ ਮਾਨ ਜਿਹੜਾ ਹਰ ਰੋਜ਼ ਸ਼੍ਰੋਮਣੀ akalidal, ਸੁਖਬੀਰ ਸਿੰਘ ਬਾਦਲ ਜਾਂ ਉਹਦੇ ਪਰਿਵਾਰ ਦੀ ਗੱਲ ਕਰਦਾ, ਇਹਦਾ ਮਤਲਬ ਸਭ ਤੋਂ ਜ਼ਿਆਦਾ ਡਰ ਹੀ ਉਹਨੂੰ ਸ਼੍ਰੋਮਣੀ akalidal ਦਾ।
ਤੁਸੀਂ ਕਿਹਾ ਕਿ ਉਹ ਨੈਸ਼ਨਲ ਮੀਡੀਆ ਤੇ ਇੰਟਰਵਿਊਜ਼ ਕਰ ਰਹੇ ਨੇ, ਪਹਿਲਾਂ ਵਾਲੇ ਮੁੱਖ ਮੰਤਰੀ ਵੀ ਤਾਂ ਕਰਦੇ ਰਹੇ ਆ, ਚੰਨੀ ਹੁਣ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਰਹੇ ਆ, ਪ੍ਰਕਾਸ਼ ਸਿੰਘ ਬਾਦਲ ਬੈਠਦੇ ਰਹੇ ਆ।
ਇੰਨੀਆਂ ਨਹੀਂ ਹੋਈਆਂ ਜਿਹੜੀਆਂ
ਉਹ ਤਾਂ ਕਹਿੰਦੇ ਤੁਸੀਂ ਤਾਂ ਆਪਦਾ ਘਰ ਦਾ ਚੈਨਲ ਹੀ ਪਾਲ ਰੱਖਿਆ ਹੈਗਾ ਪੀਟੀਸੀ, ਭਗਵੰਤ ਮਾਨ ਸਾਹਿਬ ਤਾਂ ਉੱਤੇ ਬਹੁਤ ਤੰਜ ਕੱਸਦੇ ਆ।
ਇੰਨੀਆਂ ਕਸੀ ਜਾਣ ਤਸੰਦ ਜੀ, ਤੰਜ ਕਸਣ ਨਾਲ ਕੀ ਹੁੰਦਾ?
ਉਹ ਤਾਂ ਹੜ੍ਹਾਂ ਦੇ ਵਿੱਚ ਇੱਕ ਪੱਤਰਕਾਰ ਨੂੰ ਕਿਹਾ ਕਿ ਕਹਿੰਦੇ ਤੂੰ ਪੀਟੀਸੀ ਤੋਂ ਆ।
ਹੁਣ ਦੇਖੋ ਮੁੱਖ ਮੰਤਰੀ ਦਾ ਇਹ ਲੈਵਲ ਹੋ ਗਿਆ ਵੀ ਜੇ ਤੁਹਾਡੇ ਵਰਗਾ ਭਰਾ ਕੋਈ ਪੱਤਰਕਾਰ ਸਵਾਲ ਪੁੱਛ ਲੇ ਤਾਂ ਮੁੱਖ ਮੰਤਰੀ ਕਹਿੰਦਾ ਤੂੰ ਪੀਟੀਸੀ ਤੋਂ ਨਹੀਂ, ਜਾਂ ਪੀਟੀਸੀ ਤੋਂ ਹੋਵੇ ਵੀ ਤੂੰ ਸਵਾਲ ਦਾ ਜਵਾਬ ਤਾਂ ਦੇ ਨਾ। ਉਹ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਸੀ ਘੇਰ ਕੇ ਲੋਕਾਂ ਨੂੰ ਘੇਰਦਾ ਸੀ ਕਿ ਲੀਡਰਾਂ ਨੂੰ ਘੇਰ ਕੇ ਸਵਾਲ ਪੁੱਛਿਆ ਕਰੋ, ਤੇ ਅੱਜ ਜੇ ਕਿਸੇ ਪੱਤਰਕਾਰ ਨੇ ਸਵਾਲ ਪੁੱਛਿਆ ਤਾਂ ਮੁੱਖ ਮੰਤਰੀ ਨੂੰ ਜਵਾਬ ਨਹੀਂ ਆਇਆ। ਮੁੱਖ ਮੰਤਰੀ ਉਟੁੱਲ ਪਟੁੱਲ ਬੋਲ ਕੇ ਨੱਠ ਗਿਆ ਕਿ ਤੁਸੀਂ ਪੀਟੀਸੀ ਤੋਂ। ਮੀਮ ਵੀ ਤਾਂ ਤਾਂ ਹੀ ਬਣਦੇ ਨੇ, ਸੋਸ਼ਲ ਮੀਡੀਆ ਤੇ ਕਿੰਨਾ ਮਜ਼ਾਕ ਉੱਡਦਾ। ਮੁੱਖ ਮੰਤਰੀ ਆਪਣੇ ਆਪ ਨੂੰ ਬਹੁਤ ਥੱਲੜੇ ਲੈਵਲ ਤੇ ਲੈ ਕੇ ਆ ਜਾ ਚੁੱਕਿਆ। ਅਸਲ ਦੇ ਵਿੱਚ ਮੁੱਖ ਮੰਤਰੀ ਦੇ ਪੱਲੇ ਕੱਖ ਨਹੀਂ। ਜਿਹੜੇ ਮੁੱਖ ਮੰਤਰੀ ਨੂੰ ਹਸਪਤਾਲ ਤੋਂ ਬਾਹਰ ਆ ਕੇ ਇਹ ਯਾਦ ਕਰਾਉਣਾ ਪੈ ਜੇ ਕੇਜਰੀਵਾਲ ਨੂੰ ਕਿ ਕੇਜਰੀਵਾਲ, ਉਹ ਲੋਕਾਂ ਨੂੰ ਨਹੀਂ ਦੱਸ ਰਿਹਾ ਸੀ, ਉਹ ਕੇਜਰੀਵਾਲ ਨੂੰ ਯਾਦ ਕਰਾ ਰਿਹਾ ਸੀ ਕਿ ਤੂੰ ਹਰਿਮੰਦਰ ਸਾਹਿਬ ਦੇ ਬਾਹਰ ਖੜ੍ਹ ਕੇ ਮੀਡੀਆ ਸਾਹਮਣੇ ਇਹ ਗੱਲ ਕਹਿ ਕੇ ਗਿਆ ਸੀ ਕਿ ਪੰਜਾਬ ਦਾ ਮੁੱਖ ਮੰਤਰੀ 5 ਸਾਲ ਮਾਨ ਸਾਹਿਬ ਹੀ ਰਹੂਗਾ।
ਹੂੰ ਹੂੰ
ਕਾਰਨ ਕੀ ਆ ਕਿ ਮਾਨ ਸਾਹਿਬ ਨੂੰ ਕਿਸੇ ਟਾਈਮ ਵੀ ਹਟਾਇਆ ਜਾ ਸਕਦਾ। ਬਹੁਤ ਵੱਡੀ ਬਗਾਵਤ ਆ, ਬਹੁਤ ਵੱਡਾ ਰੌਲਾ ਇਹਨਾਂ ਦੇ ਐਮਐਲਏ ਦੇ ਮੰਤਰੀਆਂ ਦੇ ਵਿੱਚ। ਦੋ ਧਿਰਾਂ ਦੀ ਬਹੁਤ ਵੱਡੀ ਲੜਾਈ ਆ, ਇੱਕ ਦਿੱਲੀ ਧੜਾ ਬਣਿਆ ਪਿਆ, ਇੱਕ ਭਗਵੰਤ ਮਾਨ ਦਾ ਧੜਾ ਬਣਿਆ ਪਿਆ। ਪਰ ਇਹ ਭਗਵੰਤ ਮਾਨ ਇਹ ਨਹੀਂ ਵੀ ਕੋਈ ਪੰਜਾਬ ਪਿੱਛੇ ਲੜ ਰਹੇ ਨੇ। ਜੇ ਤੁਸੀਂ ਕਹੋ ਵੀ ਧੜੇ, ਭਗਵੰਤ ਮਾਨ ਕਹਿੰਦਾ ਮੈਂ ਪੰਜਾਬ ਬਚਾਉਣਾ, ਲੜਾਈ ਇਸ ਗੱਲ ਦੀ ਆ ਕਿ ਕੌਣ ਪੰਜਾਬ ਨੂੰ ਵੱਧ ਲੁੱਟੇਗਾ।
ਅੱਛਾ, ਹੁਣ ਤੁਸੀਂ ਜਿਹੜਾ ਤਜਿੰਦਰ ਸਰਾਂ ਵਾਲਾ ਮੈਟਰ, ਜਿਨ੍ਹਾਂ ਤੇ ਤੁਸੀਂ RSS ਦਾ ਏਜੰਟ ਜਿਨ੍ਹਾਂ ਨੂੰ ਕਹਿੰਦੇ ਹੋ, ਉਹ ਤੁਹਾਡੇ ਤੇ ਵੀ ਕਹਿੰਦੇ ਸਰਬਜੀਤ ਝਿੰਜਰ ਮੇਰੇ ਨਾਲ ਇਸੇ ਸੋਫੇ ਤੇ ਬੈਠ ਕੇ ਇਸੇ ਦਫ਼ਤਰ 'ਚ ਪ੍ਰਧਾਨਗੀਆਂ ਵੰਡਦਾ ਰਿਹਾ ਹੈਗਾ।
ਮੈਂ ਚੈਲੰਜ ਕਰਦਾ ਤਜਿੰਦਰ ਸਿੰਘ ਸਰਾਂ ਨੂੰ, ਇਹ ਗੱਲ ਸਾਬਤ ਕਰੇ। ਐਵੇਂ ਜੱਬਲੀ ਮੈਂ ਕਿਹਾ ਜੀ ਇਹ ਗੱਲ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਸਕਦਾ, ਨਾ ਹੀ ਮੈਂ ਤਜਿੰਦਰ ਸਿੰਘ ਨਾਂ ਦਾ ਕਦੇ ਨਾਂ ਸੁਣਿਆ ਸੀ ਪਹਿਲਾਂ।
ਤੁਸੀਂ ਕਦੇ ਮਿਲੇ ਹੋ? ਹੂੰ ਹੂੰ
ਇਸ ਤੋਂ ਪਹਿਲਾਂ ਮੇਰੇ ਕੋਲ ਫੋਟੋਆਂ ਆਈਆਂ, ਸਾਰੀ ਸਟੱਡੀ ਕੀਤੀ ਗਈ, ਦੱਸਿਆ ਬੰਦਿਆਂ ਨੇ ਮੈਨੂੰ ਕਿ ਇਹ ਜਿਹੜਾ ਹੈ ਤਜਿੰਦਰ ਸਿੰਘ ਸਰਾਂ ਹੈ। ਇਹ ਅਸੀਂ ਸਟੱਡੀ ਕੀਤੀ 2-3 ਦਿਨ ਬਕਾਇਦਾ, ਕਿਉਂਕਿ ਫੋਟੋਆਂ ਐਤਵਾਰ ਦੀਆਂ ਸੀ, ਜਾ ਕੇ ਕਿਤੇ ਵੀਰਵਾਰ ਨੂੰ ਜਿਹੜੀਆਂ ਅਸੀਂ ਬਾਹਰ ਲਿਆਂਦੀਆਂ ਨੇ। 3-4 ਦਿਨ ਸਟੱਡੀ ਕੀਤੀ ਕਿ ਇਹ ਬੰਦੇ ਵਾਕਈ ਮਤਲਬ ਜਿਹੜੇ ਬੰਦਿਆਂ ਬਾਰੇ ਅਸੀਂ ਬੋਲਣ ਜਾ ਰਹੇ ਹਾਂ ਕਿ ਉਹੀ ਨੇ। ਦੂਜਾ ਨੰਬਰ, ਮੈਂ ਉਹਦਾ ਨਾਮ ਕਦੇ ਸੁਣਿਆ ਨਹੀਂ, ਬਾਏ ਫੇਸ ਕਦੇ ਮਿਲਿਆ ਨਹੀਂ ਤੇ ਨਾ ਹੀ ਮੈਂ ਉਹਨੂੰ ਜਾਣਦਾ ਸੀ। ਮੈਂ ਬਿਲਕੁਲ ਨਹੀਂ ਜਾਣਦਾ ਸੀ, ਨਾ ਕਦੇ ਮਿਲਿਆ ਤੇ ਨਾ ਹੀ ਮੈਂ ਕਦੇ ਉਹਦੇ ਦਫ਼ਤਰ ਗਿਆ। ਯੂਥ ਵਿੰਗ ਦੀਆਂ ਅਹੁਦੇਦਾਰੀ ਦੀਆਂ ਜਿਹੜੀਆਂ ਨਿਯੁਕਤੀਆਂ ਨੇ ਉਹ ਪਾਰਟੀ ਦਫ਼ਤਰ ਤੋਂ ਕੀਤੀਆਂ ਜਾਂਦੀਆਂ ਨੇ, ਕਿਸੇ ਦੇ ਦਫ਼ਤਰ ਬੈਠ ਕੇ ਨਹੀਂ ਕੀਤੀਆਂ ਜਾਂਦੀਆਂ। ਹਾਂ, ਮੋਹਾਲੀ ਪ੍ਰਾਪਰਟੀ ਡੀਲਰਾਂ ਦਾ ਗੜ੍ਹ ਹੈ।
ਹੂੰ
ਕਿਸੇ ਕੰਮਕਾਰ, ਕਿਸੇ ਯਾਰ ਦੋਸਤ ਦੇ ਸਿਲਸਿਲੇ ਦੇ ਵਿੱਚ ਕਿਸੇ ਨੇ ਕੋਈ ਕਹਿ ਦਿੰਦਾ ਕਈ ਵਾਰੀ ਯਾਰ ਦੋਸਤ ਕਿ ਆ ਜਾਓ, ਕਿੱਥੇ ਕਿੱਥੇ ਆ ਪ੍ਰਧਾਨ ਜਾਂਦਾ ਵਾ, ਚਾਹ ਪੀ ਜੀ, ਜਾਂਦੇ ਵੀ ਕਿਤੇ ਬੈਠ ਕੇ ਕਿਤੇ ਕਿਸੇ ਯਾਰ ਦੋਸਤ ਕੋਲ ਮਿਲ ਗਏ ਹੋਵੇ, ਇਹ ਉੱਥੇ ਬੈਠਾ ਹੋਵੇ, ਐਦਾਂ ਦੀ ਕੋਈ ਘਟਨਾ ਅਚਨਚੇਤ ਹੋ ਗਈ ਹੋਵੇ ਤਾਂ ਕਹਿ ਨਹੀਂ ਸਕਦੇ। ਪਰ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੱਲ ਕਹਿ ਸਕਦਾ ਕਿ ਮੈਂ ਇਸ ਬੰਦੇ ਨੂੰ ਜਾਣਦਾ ਨਹੀਂ। ਆ ਫੋਟੋਆਂ ਤੋਂ ਪਹਿਲਾਂ ਮੈਂ ਇਹਨੂੰ ਜਾਣਦਾ ਨਹੀਂ ਸੀ ਕਿ ਕੌਣ ਤਜਿੰਦਰ ਸਿੰਘ ਸਰਾਂ ਹੈ ਤੇ ਇਹ ਕਿਸ ਕੈਟਾਗਰੀ ਦਾ ਬੰਦਾ ਤੇ ਕੌਣ ਹੈ ਕੌਣ ਨਹੀਂ ਹੈ।
ਉਹ ਆਪਣੇ ਆਪ ਨੂੰ ਕਹਿੰਦੇ ਮੈਂ bjp ਦਾ ਸਿੱਖ ਲੀਡਰ ਹਾਂ ਪੰਜਾਬ ਦਾ, ਪਰ ਮੈਂ RSS ਦਾ ਏਜੰਟ ਦੇ ਸਵਾਲ ਦੇ ਉੱਤੇ ਉਹਨਾਂ ਨੇ ਮੇਰੇ ਤੇ ਵੈਸੇ ਕਲੀਅਰ ਜਸਟੀਫਾਈ ਨਹੀਂ ਕੀਤਾ ਹੈਗਾ।
ਮੈਂ ਕਿਹਾ ਹਾਂ, ਕੋਈ ਕਹੀ ਜਾਵੇ।
ਤੁਸੀਂ ਕਰ ਸਕਦੇ ਹੋ, ਉਹਨਾਂ ਦਾ ਪ੍ਰੂਫ ਕਰ ਸਕਦੇ ਹੋ ਕਿ RSS ਦੀ ਵਿਚਾਰਧਾਰਾ ਨੂੰ ਕਿਵੇਂ ਉਹ ਪੰਜਾਬ ਦੇ ਵਿੱਚ ਇੰਪਲੀਮੈਂਟ ਕਰ ਰਹੇ ਆ?
ਦੇਖੋ ਹੁਣ ਸਾਬਤ ਕਰਨ ਨੂੰ ਇਹ ਕਿਹੜੇ ਸੋਸ਼ਲ ਮੀਡੀਆ ਤੇ ਪਾਉਂਦੇ ਨੇ, ਉਹ ਵੀ ਸਾਰਾ ਕੁਝ ਕੱਢ ਲਾਂਗੇ, ਨਿੱਕਰ ਵਾਲੀਆਂ ਫੋਟੋ ਕੱਢ ਲਾਂਗੇ ਕਿਤੋਂ ਨਾ ਕਿਤੋਂ, ਉਹ ਵੀ ਕੱਢੇ ਲਵਾਂਗੇ। ਪਰ
ਕਿਉਂਕਿ ਉਹਨਾਂ ਨੇ ਚੈਲੰਜ ਕੀਤਾ, ਕਹਿੰਦੇ ਫੋਟੋਆਂ ਚੋਰ ਨੇ ਤੇ ਮੈਨੂੰ ਸਾਬਤ ਕਰਕੇ ਦਿਖਾਉਣਾ।
ਇੱਕ ਤੁਹਾਨੂੰ ਮੈਂ ਹੋਰ ਦੱਸ ਦੇਣਾ ਗੱਲ, ਇੱਕ ਤੁਹਾਨੂੰ ਮੈਂ ਹੋਰ ਦੱਸ ਦੇਣਾ ਗੱਲ, ਬਹੁਤ ਲੀਡਰਾਂ ਦੇ ਨਾਲ
ਹੂੰ
ਮਤਲਬ ਕੁਛ 2-4 ਲੀਡਰ ਹੈਗੇ ਨੇ ਜਿਨ੍ਹਾਂ ਕੋਲ ਜਾ ਕੇ ਮੀਟਿੰਗਾਂ ਕਰਕੇ ਆਇਆ ਵੱਖ-ਵੱਖ ਪਾਰਟੀਆਂ ਦੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ, ਜਿਹਦੇ ਵਿੱਚ 1-2 akalidal ਦਾ ਲੀਡਰ ਵੀ ਸੀਗਾ।
ਹੂੰ
ਉੱਥੋਂ ਹੀ ਸਾਨੂੰ ਹੌਲੀ ਹੌਲੀ ਇਨਫੋਰਮੇਸ਼ਨ ਨਿਕਲੀ ਕਿ ਇਹ ਬੰਦਾ ਅੰਦਰੋਂ ਅੰਦਰੀ ਕੋਈ ਨਾ ਕੋਈ ਪੰਜਾਬ ਦੇ ਵਿੱਚ ਸ਼ਰਾਰਤ ਕਰ ਰਿਹਾ। ਬਾਕੀ ਇਹ ਹੈ ਵੀ ਅਸੀਂ ਸਿਰਫ ਹਰਪ੍ਰੀਤ ਸਿੰਘ ਦਾ ਚਿਹਰਾ ਨੰਗਾ ਲਿਆਉਣ ਕਰਨਾ ਸੀ ਕਿ ਅੱਧੀ ਰਾਤ ਨੂੰ ਇਹ ਕਿਵੇਂ ਮੀਟਿੰਗਾਂ ਕਰ ਰਿਹਾ ਤੇ ਕੀ ਚੱਲ ਰਿਹਾ, ਕਿ ਜਿਹੜਾ ਆਪਣੇ ਆਪ ਨੂੰ ਪੰਥਕ ਕਹਾਉਂਦਾ ਉਹ ਪੰਥਕ ਹੈ ਨਹੀਂ।
ਹੂੰ ਪਰ ਉਹ ਤਾਂ ਮੰਨਦੇ ਹੀ ਨਹੀਂ।
ਨਾ ਮੰਨੇ ਜੀ।
ਉਹ ਤਾਂ ਕਹਿੰਦੇ ਜੇ ਗੁਪਤ ਮੀਟਿੰਗ ਹੁੰਦੀ ਕਿਸੇ ਦੇ ਘਰੇ ਬੈਠ ਜਾਂਦੇ, ਅਸੀਂ ਓਪਨਲੀ ਕਿਉਂ ਬੈਠਦੇ?
ਅਸੀਂ ਹਰਪ੍ਰੀਤ ਸਿੰਘ ਨੂੰ, ਤੁਸੀਂ ਮੇਰੀ ਗੱਲ ਸੁਣੋ, ਮੇਰਾ ਮਕਸਦ ਹਰਪ੍ਰੀਤ ਸਿੰਘ ਨੂੰ ਜਾਂ ਤਜਿੰਦਰ ਸਿੰਘ ਸਰਾਂ ਨੂੰ ਮਨਾਉਣਾ ਨਹੀਂ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ।
ਫੋਟੋਆਂ ਜਨਤਕ ਕਰਨ ਦਾ ਮਕਸਦ ਹਰਪ੍ਰੀਤ ਸਿੰਘ ਜਾਂ ਤਜਿੰਦਰ ਸਿੰਘ ਸਰਾਂ ਨੂੰ ਮਨਾਉਣਾ ਨਹੀਂ। ਸਾਡਾ ਫੋਟੋਆਂ ਜਨਤਕ ਕਰਨ ਦਾ ਮਕਸਦ ਸਿੱਖ ਕੌਮ ਨੂੰ ਦੱਸਣਾ ਸੀ ਕਿ ਇਹ ਲੋਕ ਕੀ ਨੇ, ਤੇ ਉਹ ਸਿੱਖ ਕੌਮ ਦੇਖ ਚੁੱਕੀ ਆ।
ਪਰ ਉਹ ਕਹਿੰਦੇ ਜੇ ਕੋਈ ਗੁਪਤ ਮੀਟਿੰਗ ਹੁੰਦੀ, ਕੋਈ ਇਦਾਂ ਦੀ ਗੱਲ ਹੁੰਦੀ, ਅਸੀਂ ਪ੍ਰਾਈਵੇਟ ਥਾਂ ਤੇ ਬੈਠਦੇ।
ਉੱਪਰੋਂ ਆਏ ਨੇ, ਉੱਪਰੋਂ ਆਏ ਨੇ ਵੀ ਤੁਹਾਨੂੰ ਦੱਸ ਦੇਣਾ ਗੱਲ ਮੈਂ, ਉੱਤਲੀ ਮੰਜ਼ਿਲ ਤੋਂ ਆਏ, ਨੀਚੇ ਆਏ, ਲਿਫਟ 'ਚ ਉੱਤੋਂ ਹੁਣ ਉੱਤੇ ਗਾਹਾਂ, ਹੁਣ ਉਹ ਤੇ ਛੱਤ ਤੇ ਤਾਂ ਬੈਠੇ ਨਹੀਂ ਹੋਣੇ, ਕਮਰੇ 'ਚ ਹੀ ਬੈਠੇ ਹੋਣਗੇ।
ਕਮਰਾ ਲਿਆ ਹੋਇਆ ਸੀ ਇਹਨਾਂ ਨੇ, ਕਮਰੇ 'ਚ ਬੈਠ ਕੇ ਗੁਪਤ ਮੀਟਿੰਗ ਹੋਈ ਹੈ ਪੂਰੀ।
ਮੈਂ ਕਿਹਾ ਜੀ ਹੋਰ ਗਾਹਾਂ ਉੱਪਰ ਕੀ, ਛੱਤ ਤੇ ਥੋੜ੍ਹਾ ਬੈਠੇ ਹੋਣਗੇ, ਕਿਸੇ ਕਮਰੇ 'ਚ ਹੀ ਬੈਠੇ ਹੋਣਗੇ। ਉੱਤੋਂ ਆਏ, ਲਿਫਟ 'ਚ ਨੀਚੇ ਆਏ, ਨੀਚੇ ਆ ਕੇ ਇਹਨਾਂ ਨੇ ਦੇਖਿਆ ਕਿ ਅੱਧੀ ਰਾਤ ਹੋ ਚੁੱਕੀ, ਹੁਣ ਸਾਨੂੰ ਕੌਣ ਦੇਖੇਗਾ। ਆ ਕੇ ਹਾਲ ਦੇ ਵਿੱਚ ਉੱਥੇ ਮਤਲਬ ਡਿਨਰ ਲੱਗ ਕੇ ਕਰਨ।
ਪਰ ਉਹਨਾਂ ਨੇ ਤਾਂ ਤੁਹਾਡੇ akalidal ਦੇ ਜ਼ਿਲ੍ਹਾ ਪ੍ਰਧਾਨ ਤੇ ਵੀ ਸਵਾਲ ਚੁੱਕਿਆ, ਕਹਿੰਦੇ ਤੁਹਾਡਾ ਜ਼ਿਲ੍ਹਾ ਪ੍ਰਧਾਨ ਤਾਂ ਆਪ ਪੈਰਾਂ 'ਚ ਪੈਂਦਾ ਫਿਰਦਾ ਸੀਗਾ ਵੀ ਤੁਸੀਂ ਵਧੀਆ ਕੰਮ ਕਰ ਰਹੇ ਹੋ, ਸ਼ਰਾਬ ਦਾ ਰੱਜਿਆ ਹੋਇਆ ਸੀਗਾ, ਇੱਥੋਂ ਤੱਕ ਇਲਜ਼ਾਮ ਲੱਗੇ ਆ।
ਦੇਖੋ ਤੇ ਜੇ ਜਿਹੜਾ akalidal ਦਾ ਜ਼ਿਲ੍ਹਾ ਪ੍ਰਧਾਨ, ਉਹੀ ਤਾਂ ਮੈਂ ਤੁਹਾਨੂੰ ਸਟਾਰਟਿੰਗ 'ਚ ਕਹੀ ਆ ਨਾ ਕਿ ਇਹ ਕਹੀ ਜਾਂਦੇ ਨੇ akalidal ਦਾ ਜ਼ਿਲ੍ਹਾ ਪ੍ਰਧਾਨ ਸ਼ਰਾਬ ਨਾਲ ਰੱਜਿਆ ਹੋਇਆ ਸੀ। ਜੇ ਉੱਥੇ ਹਾਲ ਦੇ ਵਿੱਚ ਸ਼ਰਾਬ ਚੱਲ ਰਹੀ ਸੀ, ਮੀਟ ਮੱਛੀ ਚੱਲ ਰਿਹਾ ਸੀ, ਤਾਂ ਕੌਮ ਦਾ ਜਿਹੜਾ ਜਥੇਦਾਰ ਆ ਸਾਬਕਾ, ਉਹ ਉੱਥੇ ਕੀ ਕਰ ਰਿਹਾ ਸੀ ਰਾਤ ਨੂੰ ਅੱਧੀ ਰਾਤ? ਫਿਰ ਇਹ ਵੀ ਸਵਾਲ, ਇਹ ਤਾਂ ਸਵਾਲ ਉਸ ਤੋਂ ਹੀ ਵੱਡਾ ਖੜਾ ਹੋ ਜਾਂਦਾ। ਇਹ ਤਾਂ ਸਵਾਲ ਉਸ ਤੋਂ ਵੀ ਵੱਡਾ ਹੋ ਗਿਆ ਫੋਟੋਆਂ ਤੋਂ ਵੀ, ਕਿ ਜੇ ਉੱਥੇ ਇੰਨੀ ਸ਼ਰਾਬ ਚੱਲ ਰਹੀ ਸੀ, ਇੰਨੇ ਉੱਥੇ ਸ਼ਰਾਬੀ ਡਿੱਗਦੇ ਫਿਰਦੇ ਸੀ, ਇੰਨੀ ਉੱਥੇ ਮਤਲਬ
ਪਰ ਉਹ ਇਸ ਨੂੰ ਹੋਰ ਗੱਲ ਦੇ ਨਾਲ ਤਰਕ ਲੈ ਕੇ ਜਾਂਦੇ ਆ, ਕਹਿੰਦੇ ਤੁਸੀਂ 5 ਸਟਾਰ ਹੋਟਲਾਂ 'ਚ ਖਾਣਾ ਖਾਓ ਤਾਂ ਠੀਕ ਆ, ਜੇ ਜਥੇਦਾਰ 5 ਸਟਾਰ ਹੋਟਲ 'ਚ ਬਹਿ ਕੇ ਰੋਟੀ ਖਾ ਗਿਆ ਤਾਂ ਤੁਹਾਨੂੰ ਮਿਰਚਾਂ ਲੱਗ ਗਈਆਂ।
ਪਰ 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 ਬੇਨਤੀ ਹੈ, ਕੌਮ ਦਾ ਜਥੇਦਾਰ 5 ਸਟਾਰ 'ਚ ਵੀ ਖਾਵੇ, 7 'ਚ ਵੀ ਖਾਵੇ, 10 'ਚ ਵੀ ਖਾਵੇ, ਜਿੱਥੇ ਮਰਜ਼ੀ ਖਾਵੇ, ਜਿੱਥੋਂ ਤੱਕ ਹੋਟਲ ਹੈਗੇ ਨੇ। ਪਰ ਮੈਨੂੰ ਇਹ ਵੀ ਦੱਸ ਦਿਓ, ਕਦੇ ਗਰੀਬ ਸਿੱਖ ਦੇ ਵੀ ਘਰੇ ਖਾਈ ਆ ਪ੍ਰਸ਼ਾਦਾ? ਉਹ ਵੀ ਕੋਈ ਫੋਟੋ ਦਿਖਾ ਦਿਓ ਪਿਛਲੇ 5-7 ਸਾਲ ਦੀ ਕੱਢ ਕੇ ਮੈਨੂੰ, ਕਿ ਗਰੀਬ ਸਿੱਖ ਦਾ ਘਰ ਲੱਭੇ ਨਹੀਂ ਕਿਤੇ ਆਪਾਂ ਨੂੰ ਕਿਸੇ ਦਾ। ਉੱਥੇ ਤਾਂ ਆਪਾਂ ਜਾਂਦੇ ਨਹੀਂ, ਅਮੀਰਾਂ ਦੀਆਂ ਕੋਠੀਆਂ 'ਚ ਜਾਂਦੇ ਆ।
ਹੂੰ
ਇਹੀ ਤਾਂ ਦੁੱਖ ਹੈ, ਇਹੀ ਤਾਂ ਰੋਣਾ ਕੌਮ ਦਾ ਕਿ ਸਾਡੇ ਬੰਦੇ ਅਮੀਰਾਂ ਦੇ ਜਾਂਦੇ ਨੇ, ਗਰੀਬਾਂ ਦੇ ਜਾਂਦੇ ਹੀ ਨਹੀਂ। ਗਰੀਬਾਂ ਨੂੰ ਵੀ ਗਲ ਨਾਲ ਲਾਓ।
ਹੂੰ
ਅੱਜ ਰਾਜਨੀਤਿਕ ਲਾਈਨ ਦੇ ਵਿੱਚ ਹਰਪ੍ਰੀਤ ਸਿੰਘ ਆ ਗਿਆ, ਹੁਣ ਵੀ ਤਾਂ ਜਾਊਗਾ, ਹੁਣ ਵੀ ਤਾਂ ਹੱਥ ਰੱਖ ਕੇ ਰੋਟੀਆਂ ਖਾਂਦਾ ਫਿਰਦਾ ਸੀ ਉੱਥੇ ਜਦੋਂ ਪਾਣੀ ਆਏ ਸੀ।
ਹੂੰ
ਤੇ ਪਹਿਲਾਂ ਤਾਂ ਕਦੇ ਨਹੀਂ ਦਿਖਿਆ ਮੈਨੂੰ ਹਰਪ੍ਰੀਤ ਸਿੰਘ ਜੀ, ਜਦ ਤਾਂ ਮਤਲਬ ਕਹਿੰਦੇ ਵੀ ਸਾਨੂੰ ਸ਼ਾਹੀ ਪਨੀਰ ਤੋਂ ਘੱਟ ਰੋਟੀ ਨਹੀਂ ਸੋਹਣੀ ਲੱਗਦੀ।
ਹੂੰ।